ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ ਵਾਹਿਗੁਰੂ।
ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ।
ਉਹ
ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਬਰ ਤੇ ਅਰੋਗਤਾ ਬਖਸ਼ੇ ਜੀ।
ਜੋ ਸੱਚੀ ਆ
ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਇੱਕ ਕਹਾਵਤ ਆ ਜੀ, ਕਹਿੰਦਾ ਵੀ ਇੱਕ ਦਿਨ ਪ੍ਰਾਹੁਣਾ, ਦੋ ਦਿਨ ਪ੍ਰਾਹੁਣਾ, ਤੀਏ ਦਿਨ ਦਾਦੇ ਮੰਗਾਉਣਾ।
ਹਾਂ ਬਰਾਣਾ ਦਾਦੇ ਬੁਲਾਉਣਾ ਗੱਲ ਤਾਂ ਵਧੀਆ ਹੈ।
ਪਾਪਾ ਜੀ ਆਪਣੇ ਪਰੇ ਕਹੀ ਜਾਂਦੇ।
ਹੈਂ, ਹੁਣ ਕਹੂੰਗਾ ਹੀ ਭਾਈ, ਚਲੋ ਮੰਦੇ ਗੱਲ ਹੁਣ ਤੂੰ ਕਹਾਵਤ ਹੈ।
ਹੋਰ ਫਿਰ ਇਹ ਕਹਾਵਤ ਹੈ ਪਹਿਲਾਂ ਤੇ ਆਣਾ ਪਹਿਲਾਂ ਦਾਦੇ ਮੰਗਾਉਣਾ, ਦੋ ਦਿਨ ਇੱਧਰ ਦਾ ਤੀਏ ਦਿਨ ਦਾ ਕਹਿੰਦਾ ਦਾਦੇ ਮੰਗਾਉਣਾ।
ਹੈਂ, ਕਹਿੰਦਾ ਹਾਂ
ਇਹਦਾ ਕਹਾਵਤ ਹੈ ਮੈਂ ਨਹੀਂ।
ਹਾਂ, ਸਾ- ਕਹਿੰਦਾ ਉਹ ਵੀ ਹੁੰਦਾ, ਕਹਿੰਦਾ ਸਹੁਰੇ ਘਰ ਜਵਾਈ ਡੈਸ਼,
ਆਹੋ,
ਡੈਸ਼।
ਭੈਣ ਭੈਣ ਘਰ ਭਾਈ ਡੈਸ਼,
ਭੈਣ ਕੋਲ ਕੁੱਤਾ। ਹਾਂ
ਭੈਣ ਘਰ ਭਾਈ ਡੈਸ਼, ਸਹੁਰੇ ਘਰ ਜਵਾਈ ਡੈਸ਼।
ਹਾਂ,
ਹਾਂ, ਹੁਣ ਡੈਸ਼ ਤਾਂ ਆਪੇ ਪੂਰਾ ਕਰ ਲੈਣਾ ਸਾਰਿਆਂ ਨੇ।
ਉਹ
ਹੈਂ, ਵੀ ਤਿੰਨ ਦਿਨ ਹੋ ਗਏ ਜੀ ਮੈਨੂੰ ਵਿਹਲੇ ਨੂੰ ਲੱਗੇ ਪਏ ਖਿਲਾਉਣ। ਪਹਿਲੇ ਦਿਨ ਤਾਂ ਮੂੰਹ ਉਹ ਖਿਲਾਤੀ ਤੁਹਾਡੀ, ਕਿਆ ਕਹਿੰਦੇ ਹੁੰਦੇ ਇਹਨੂੰ, ਮਹਾ ਮਹਾ ਕਿਹੜੇ ਤੇ ਉਹ ਰਾਜਮਾ ਥੱਲੇ ਲੱਗੇ ਹੋਏ ਵੀ।
ਮਹਾਰਾਜ ਮਹਾਰਾਜ
ਹੁਣ ਕਹਿੰਦੇ ਜੇ ਕੋਈ ਵਧੀਆ ਸਬਜ਼ੀ ਖਾਣੀ ਭਾਈ ਕੰਮ ਤਾਂ ਕਰਨਾ ਪੈਣਾ।
ਕੰਮ ਲਗਾ ਪੈਣਾ।
ਤੇ ਹੁਣ ਲੱਗਾ ਹੋ ਜੇ ਡੰਗਰਾਂ ਵਾਸਤੇ ਖੀਰੇ ਚੀਰਨ, ਵਿੱਚ ਰੀਤ ਆਪਣਾ ਦਾ ਮਰੀ ਜਾਂਦੀ, ਇੱਧਰ ਇਹ ਲੱਗੀ ਪਈ ਆ।
ਉਹਦੀ ਦਾ ਉਹ ਦੌਦੀਆਂ ਪੁੱਲਾ ਲੈ
ਬੁਲਾ ਦੇ ਰੀ। ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਭਾਈ ਲੈ
ਫਤਿਹ ਤਾਂ ਬੁਲਾਤੀ, ਉਧਰ ਵੀ ਮਿਲਾ ਦੇ ਸਾਰਿਆਂ ਨੂੰ ਮੇਰੇ ਪਰ।
ਭਾਈ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਵੀ ਪਤਾ ਲੱਗ ਗਿਆ।
ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਚ।
ਸਭ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਖਾਲਸਾ ਜੀ ਫਤਿਹ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਕਰਤਾ।
ਕਰਤਾ।
ਠੀਕ ਹੈ, ਵੈਰੀ ਗੁੱਡ।
ਹਾਂ ਬਾਪ ਬਾਪੂ ਕਹਾਵਤਾਂ ਪ- ਸਹੀ ਬਣੀ ਮੈਂ ਨਾ ਵੀ ਸਹੁਰੇ ਘਰ ਜਵਾਈ ਡੈਸ਼, ਭੈਣ ਘਰ ਭਾਈ ਡੈਸ਼।
ਸਹੀ ਸਹੀ। ਹਾਂ ਹਾਂ, ਇਹ ਤਾਂ ਹੈ। ਇਹਦਾ ਕਹਾਵਤ ਬੜੀ ਹੈ, ਪਹਿਲਾਂ ਬਹੁਤ- ਅੱਜ ਦੀ ਨਹੀਂ ਹੈ, ਇਹਦਾ ਪੁਰਾਣੀ ਹੈ।
ਹਾਂ ਹਾਂ, ਪੁਰਾਣੀਆਂ ਕਹਾਵਤਾਂ ਜੀ, ਉਹਦੇ ਮੁਤਾਬਕ ਭਾਈ ਮੈਂ ਮਹਾ ਚੱਲ ਹੁਣ ਕਾਹਨੂੰ ਕਹਾਉਣਾ ਵੀ
ਵੀ ਚੱਲਦਾ ਹੀ ਹੈ।
ਆਹ, ਚੱਲਦੇ ਤਾਂ ਨਹੀਂ ਜਾਣਾ, ਕਿੱਥੇ ਜਾ ਹੋਣਾ।
ਹਾਂ,
ਅਜਾ ਮੇਰਾ ਬਾਪ ਬੈਠਾ, ਤੇਰਾ ਭਾਈ ਉਲਝਿਆ ਹੋਇਆ। ਹਾਂ ਵੀ ਜਦ ਤੱਕ ਇਹ ਸੈੱਟ ਨਹੀਂ ਹੁੰਦਾ ਜਦ ਤੱਕ ਜਾ ਨਹੀਂ ਹੋਣਾ।
ਆਓ ਜੀ ਤਾਂ ਹਾਂ
ਜਿਹੜੀਆਂ ਤੇ ਦੇਖੋ ਪੀਕ ਆ ਨਾ, ਇਹ ਹੁਣ ਬਹੁਤ ਆ ਰਹੀ ਆ।
ਲੈ, ਇੱਕ ਦੋ
ਹਾਂ,
ਇਹਦੇ ਆਹੀ ਟੈਸਟ ਤਾਂ
ਤਿੰਨ।
ਇਹ ਆ ਗਿਆ ਪਿਆ।
ਕਰਾਉਣਾ ਵੀ ਟੈਸਟ ਕਰਵਾ ਲਈਏ ਤੇ ਹੁਣ।
ਪਰ ਇੱਕ ਗੱਲ ਆ,
ਆ ਠੀਕ ਹੈ, ਇਹ
ਹਾਂ
ਤੁਹਾਡੇ ਨਾਲ ਹੋਈ ਤਾਂ ਮਾੜੀ ਉਹ ਆ।
ਆ ਠੀਕ ਵੀ ਜੋ ਦਿਆ ਦਿਆ।
ਹਾਂ, ਚੱਲ ਕੋਈ ਨਹੀਂ, ਇਨਫੈਕਸ਼ਨ ਆਇਆ ਨਿਕਲ ਹੀ ਜਾਵੇ ਠੀਕ ਆ।
ਆਓ ਠੀਕ ਆ।
ਰੀਤ ਨਾ
ਜੇ ਅੰਦਰ ਰੁਕੂਗੀ ਤਾਂ ਕੋਈ ਪ੍ਰੋਬਲਮ ਕ੍ਰੀਏਟ ਕਰੂਗੀ, ਕੋਈ ਦੁੱਖ ਹੋਊ, ਕੋਈ ਤਕਲੀਫ ਹੋਊ। ਹੁਣ ਇਹਦੀ ਕੋਈ ਤਕਲੀਫ ਥੋੜ੍ਹਾ ਆ, ਬਾਹਰ ਆ ਰਹੀ ਹੈ, ਪੈਪ ਰਾਹੀਂ ਆਈ ਜਾਣ ਦੋ। ਅਹ ਡਾਕਟਰਾਂ ਨੇ ਜੀ ਟੈਸਟ ਲਿਖਤੇ ਹੋਰ, ਹੁਣ ਟੈਸਟ ਕਰਵਾਵਾਂਗੇ, ਦੇਖਦੇ ਆਂ ਵੀ ਚੱਲ ਜਾਣ ਦੀ ਤਾਂ ਸਲਾਹ ਉਧਰ ਦੀ ਹੋਈ ਵੀ ਤੀ।
ਇੱਧਰ ਆ ਜੀ, ਮੇਰੀ ਭਰਜਾਈ ਨੇ ਮੇਰਾ ਘਰ ਵਾਲਾ ਖੀਰੇ ਕੱਟਣ ਲਾਤਾ। ਬਹੁਤ ਮਾੜੀ ਹੁੰਦੀ ਹੈ ਮੇਰੇ ਘਰ ਵਾਲੇ ਨਾਲ।
ਤੈਨੂੰ ਸਟੈਂਡ ਚਾਹੀਦਾ ਤਾਂ ਜਦੇ ਕਹਿ ਦਿੰਦੀ ਚਲੋ ਉੱਥੇ ਨੂੰ ਲੈ ਕੇ ਮੈਨੂੰ, ਚਲੋ ਲੈ ਕੇ ਚਲੋ।
ਹਾਂ,
ਹਾਂ
ਮੈਂ ਤਾਂ ਨਹੀਂ ਕਹਿੰਦੀ, ਮੈਨੂੰ ਮੇਰਾ ਬਾਪ ਵੀ ਦਿਖਦਾ।
ਹਾਂ
ਬਾਈ ਤੁਸੀਂ ਕੰਮੇ ਕਰ ਲਓ।
ਮੈਂ ਕਿਹਾ ਕੋਈ ਨਾ, ਦੋ ਦਿਨ ਕੰਮੇ ਕਰ ਲੂ ਸਹੁਰੇ।
ਹਾਂ।
ਹਾਏ, ਮੇਰਾ ਨਾ ਉਦੋਂ ਚੰਡੀਗੜ੍ਹ ਨੂੰ ਗਿਆ ਤਾਂ ਮੈਂ ਤਾਂ ਦਵਾਈ ਲੈਣ, ਉਦਣ ਦੀ ਮੇਰਾ ਲੱਕ ਦਰਦ ਕਰਦਾ ਮੋਟਰਸਾਈਕਲ।
ਤੇ ਤੁਸੀਂ ਮੋਟਰਸਾਈਕਲ ਤੇ ਗਏ ਤੇ।
ਹਾਂ
ਮੋਟਰਸਾਈਕਲ ਤੇ ਜਾਵੇ।
ਬਾਪੂ, ਕਿੱਦਾਂ ਤੇਰੇ ਹਾਲ? ਤੂੰ ਆਪਣਾ ਹਾਲ ਚਾਲ ਸੁਣਾ ਤੇਰੇ ਭਾਈ ਦਾ ਤਾਂ।
ਮੇਰਾ ਹਾਲ ਬਹੁਤ ਵਧੀਆ ਹੈ।
ਹਾਂ, ਵਧੀਆ ਹੈ ਨਾ?
ਹੁਣ ਲਾ ਲਾ ਦਾ ਸਿਰ ਸਿਰ ਲਾ ਕੇ ਪੁੱਟੇ ਵਾਜਣ।
ਹਾਂ ਹਾਂ, ਫਿਰ ਫਿਰ ਦੋ ਘੰਟੇ ਰੈਸਟ ਕਰੂੰਗਾ।
ਅੰਦਰ ਦੇਖੀ ਕਿਵੇਂ ਬੈਠੀ ਆ ਤੁਹਾਡੇ ਸਿਰ ਤੇ ਕੁਰਸੀ ਤੇ, ਵੀ ਕਰੋ ਕੰਮ।
ਬਾਈ ਇਹ ਥਾਣੇਦਾਰ ਨਹੀਂ ਘਰ ਦੀ, ਐਵੇਂ ਥੋੜੋ।
ਨਾ ਮੈਨੂੰ ਭਾਜੀ ਨੇ ਕਿਹਾ ਕਹਿੰਦਾ।
ਇਹਦੇ ਹੱਥ ਦੀਆਂ ਹੁਣ ਦੋ ਚਾਰ ਦਿਨ ਰੋਟੀਆਂ ਖਾਣੀਆਂ ਭਾਈ, ਇਹਦਾ ਕਿਹਾ ਵੀ ਮੰਨਣਾ ਪੈਣਾ।
ਹਾਂ ਹਾਂ ਬਿਲਕੁਲ।
ਨਹੀਂ ਜੇ ਕਿਹੜਾ ਰਾਜਮਾ ਥੱਲੇ ਲੱਗ ਕੇ ਰੋਟੀਆਂ ਵੀ ਜਾਲ ਕੇ ਲਾ ਜੂਗੀ ਦੇਣ,
ਨਹੀਂ
ਆ
ਉਹਦਾ ਫਾਇਦਾ ਕਿਆ?
ਨਾ ਜੀ, ਅੱਜ ਤਾਂ ਪਰੌਂਠੇ ਖਾਏ ਆ।
ਨਹੀਂ, ਪਰੌਂਠਿਆਂ
ਆਹ ਮੇਰੀ ਧੀ ਨੂੰ ਦੇਖ ਕਿੰਨਾ ਫਿਕਰ ਆ, ਮੇਰੇ ਕੋਲ ਨੂੰ ਲੱਗੀ ਵੀ ਸਮਾਨ ਕਰਨ ਹੌਲੀ ਹੌਲੀ।
ਧੀ ਐ ਵੀ ਦੇਖ ਲੋ ਵੀ ਨਹਾਤੀ ਹੋਈ ਸਾਰੀ ਲਿਬੜ ਗਈ।
ਲਾ
ਕੋਈ ਨਹੀਂ, ਨਿਆਣਾ ਦਾ ਕੰਮ ਕਿਆ ਹੁੰਦਾ?
ਆ ਲੱਭਣਾ
ਆ ਨਿਆ ਹਾਂ
ਨਿਆਣੇ ਲੱਭਣਾ ਨਹੀਂ ਹੁੰਦਾ।
ਨਾਲਾ ਬੜਾ ਚੰਗਾ ਹੁੰਦਾ, ਸਫਾਈ ਦਾ ਚੰਗਾ ਨਹੀਂ ਹੁੰਦਾ
ਹਾਂ ਹਾਂ ਪੁੱਤ,
ਡੈਡੀ।
ਨਾ।
ਆ ਬੱਲੇ, ਉਧਰ ਨੂੰ ਸਤਿ ਸ੍ਰੀ ਅਕਾਲ ਬੁਲਾਓ ਪਹਿਲਾਂ ਸਾਰਿਆਂ ਨੂੰ। ਕਿਆ ਇਹ ਨਹੀਂ ਕਰਦ ਨਹੀਂ ਮਿਲੀ, ਪਹਿਲਾਂ ਸਤਿ ਸ੍ਰੀ ਅਕਾਲ ਬੁਲਾਓ ਉਧਰ।
ਉਹ ਠੀਕ ਹੈ।
ਸਤਿ ਸ੍ਰੀ ਅਕਾਲ।
ਇੱਕ ਮਿੰਟ,
ਇੱਕ ਤਾਂ ਮੱਖੀਆਂ ਨੇ ਲਹੂ ਪੀਤਾ ਪਿਆ।
ਇੱਧਰ ਰੀਤ ਦੇਖ ਲਓ ਜੀ,
ਹਾਂ
ਆਹ ਖੀਰਾ ਨਾ ਆਪਣੇ ਘਰ ਖਾਣ ਜੋਗਾ ਥਾ, ਇਹਦੇ 'ਚ ਦੇਖ ਲੈ ਬੀਜ ਨਹੀਂ ਹੈਗਾ।
ਹਾਂ ਹਾਂ, ਕਈਆਂ 'ਚ ਵੀ ਹੈ ਨਹੀਂ ਹੈ, ਘੱਟ ਹੈ ਦੇਖ
ਕੱਚਾ ਜੀ।
ਹਾਂ, ਕੱਚਾ ਰਾ
ਲਾ।
ਅੱਛਾ,
ਬੀਜ ਨਾ ਭਰਿਆ ਪਿਆ, ਕਹਿੰਦੇ ਕੱਚਾ।
ਨਹੀਂ ਕੱਟਿਆ
ਉਹ ਕੱਚਾ ਏ। ਆ ਆਹ ਬੀਜਾਂ ਨਾਲ ਤੇ ਆ ਬੀਜ ਠੀਕ ਆ ਦੇਖਣਾ। ਹੁਣ ਇੰਨੀ ਕੀ ਏਰੀਆ ਹੁਣ ਬਾਪੂ ਨਾਲ ਨੂੰ ਵੀ ਮੈਂ ਤਾਂ ਹੀ ਕਹਿੰਦਾ ਵੀ ਗਲਤ ਸਮਾਨ ਖਾਈ ਜਾਂਦੇ ਆ।
ਹੂੰ।
ਇਹ ਖੀਰੇ ਖਾ ਲਓ
ਇਹਨੂੰ
ਤਾਂ
ਫਿਰ।
ਧੋਣਾ, ਇਹਨਾਂ ਪਰ ਸਪਰੇਹਾਂ ਕਿੰਨੀਆਂ ਹੋਈਆਂ ਵੀਆਂ, ਤਾਂ ਕਹਿੰਦਾ ਇੱਕ ਨਹੀਂ ਖੀਰਾ ਖਾਣ ਲੱਗ ਜਾਂਦੇ ਬਿਨਾਂ ਮਤਲਬ ਦੇ ਸਮਾਨ ਜਿਹੜਾ ਖਾਣਾ ਸਾਫ।
ਹਾਂ। ਹੂੰ।
ਮੈਂ
ਮੈਂ ਕਿਆ ਕਹਿੰਦਾ, ਤੂੰ ਕਿਆ ਕਰੀ ਜਾਂਦੀ ਕੋਲੇ ਬੈਠੀ?
ਇਹ ਗੋਲ ਦੀ ਗਈ ਜਾਂਦੀ
ਇਹ ਚੱਕ ਕੇ ਲੱਗੀ ਖਾਣ ਜਦੇ ਆ ਕੰਮ ਨਿਬੇੜ ਕੇ ਨਾ।
ਬਾਪੂ ਉਹਨਾਂ ਨੂੰ ਤਾਂ ਤੁਸੀਂ ਸਮਝਾਉਣ ਲੱਗੇ ਹੋਏ ਆ, ਆਪਣੀ ਲਾਡਲੀ ਨੂੰ ਵੀ ਸਮਝਾ ਲਓ।
ਏ ਕੁੜੀ, ਹਾਏ ਮੇਰੇ ਰੱਬਾ, ਇਹਨੂੰ ਤੂੰ ਹੀ ਚੱਕ ਲੈ ਸਿਰ, ਮੇਰੇ ਹੱਥ ਗੰਦੇ ਪਏ ਆ।
ਆ।
ਸਰਿੰਦਰ ਤਾਂ ਅੱਜ ਡੰਡਾ ਲਈ ਬੈਠੇ ਤੁਹਾਡੇ ਸਿਰ ਤੇ।
ਹਾਂ।
ਮੇਰਾ ਘਰ ਵਾਲਾ ਵਿਚਾਰਾ ਕੰਮ ਕਰਾ ਕਰਾ ਕੇ ਥਕਾਇਆ ਪਿਆ ਇਹਨਾਂ ਨੇ,
ਇਹ ਕਹਿ
ਲੈ।
ਜੇ ਚਾਰ ਦਿਨ ਆਇਆ।
ਮੱਖੀਆਂ ਓਏ ਮੱਖੀਆਂ।
ਉਹ ਮੱਖੀਆਂ ਵੀ ਭਜਾਉਂਦਾ ਵਿਚਾਰਾ।
ਓਏ, ਅਬ ਅਬ ਮੈਡਮ ਜੀ ਪੈਰ ਨਾਲ ਖੀਰੇ ਕਰ ਦੋ ਗਾਹਾਂ ਨੂੰ, ਨਿਬੇੜ ਦੇਵਾਂ ਕੰਮ, ਖਹਿੜਾ ਛੜਾਵਾਂ ਆਪਣਾ।
ਮੱਖੀਆਂ ਮੱਖੀਆਂ।
ਹਾਏ ਬੇ ਮੈਂ ਕਰ ਦਿੰਦੀ ਲੱਖ ਨਾ ਦੇ ਇਹਨਾਂ ਦਾ।
ਆਏ ਨਹੀਂ ਛੁੱਟਣਾ ਖਹਿੜਾ।
ਹੈ ਨਹੀਂ ਬੀਜੂ ਦੁਬਾਰਾ,
ਵਾਹਿ,
ਨਾ ਤੁਹਾਨੂੰ ਸੰਗ ਨਾ ਲੱਗੀ?
ਬਾਈ ਸਾਹਿਬ ਕੇ ਬਾਈ ਦੇਖਦਾ ਬੰਦਾ
ਦੁਬਾਰਾ ਬੀਜੂਗਾ ਹੁਣ ਜੇ ਮੀਂਹ ਮੂੰਹ ਪੈ ਗਿਆ।
ਨਾ ਭਾਜੀ ਕਹਿੰਦਾ ਮੈਂ ਕੰਮ ਕਰ ਲੈਣਾ, ਕੋਈ ਨਾ ਬੁੱਗੇ।
ਕਿਆ ਹੋ ਗਿਆ ਬਾਜਰੇ ਨੂੰ? ਕਿਆ ਹੋ ਗਿਆ?
ਮਾਂ ਕੋਈ ਨਹੀਂ ਮਾਂ ਮਾਂ ਤੇ
ਹਾਂ,
ਜੰਮਿਆ ਨਹੀਂ ਵੀ ਮਾੜਾ ਮਿਲ ਗਿਆ।
ਜਿੰਦਾ
ਬੀਜ ਮਾੜਾ ਮਿਲ ਗਿਆ ਬਾਜਰੇ ਦਾ।
ਬਾਲਾ ਜਿੰਦਾ।
ਅੱਛਾ ਹਾਂ, ਉਹ ਦੇਖ ਆਹ ਜਿਹੜਾ ਆਪਣੇ ਪਿੱਛੇ ਬੀਜਿਆ ਵਾ ਜਾਂ ਕੱਲ ਬਾਪੂ ਤੂੰ ਉੱਥੇ ਘੁੰਮਦਾ ਤਾ ਕੱਲ ਵੀ, ਮੈਨੂੰ ਤਾਂ ਐਂ ਲੱਗਿਆ ਵੀ ਸਾਲਾ ਸੋਕੇ ਚ ਬੀਜ ਤਾਂ ਆਉਂਦਾ ਚੱਕਣਾ ਇਹਨਾਂ ਨੇ,
ਹਾਂ ਮੈਂ ਦੇਖ ਕੇ ਹਾਂ ਆਹੋ ਗੱਲ ਅੱਜ ਵੀ ਗਿਆ
ਵੀ ਮਾੜਾ ਆ ਗਿਆ ਬਹੁਤ ਗਿੱਲ ਵੀ ਉਧਰ ਦਾ।
ਐ ਥੋੜੇ ਦਾ ਸਭ ਕੁਛ।
ਕਿਤੇ ਬਿਜਲੀ ਬਚਾਉਣ ਦੇ ਚੱਕਰਾਂ 'ਚ ਪਾਣੀ ਲਾਇਆ ਹੀ ਨਾ ਹੋਵੇ ਵੀ।
ਨਹੀਂ ਨਹੀਂ,
ਨਹੀਂ, ਪਾਣੀ ਤਾਂ ਲਾਇਆ ਭਾਜੀ, ਇਹਨਾਂ ਦੀ ਮੋਟਰ ਤੇ ਲਵਾਇਆ।
ਹਾਂ
ਰੌਣੀ ਕਰੀ ਆ ਬਹੁਤ ਤਕੜੀ ਐ ਪਾਣੀ ਦੇਖ ਕੇ ਉਧਰ ਹੀ ਬਹੁਤ ਗਿੱਲਾ ਤਾ।
ਅੱਛਾ, ਉਹ ਪਿਛਲੇ ਸਾਲ ਵਾਲਾ ਬੀਜ ਦਿੱਤਾ ਉਹਨਾਂ ਤੱਕ ਪਿਛਲੇ ਪੁਰਾਣਾ ਕੋਈ।
ਬਾਬੂ ਉਹੀ ਚੀਜ਼ ਹੈ ਕੋ ਮਾ ਮਾੜਾ ਲਈ ਜਾਂਦਾ।
ਹਾਂ, ਵੈਸੇ ਇਹਨਾਂ ਦੀ ਜ਼ਹਿਰ ਕੱਢਣੀ ਚਾਹੀਦੀ ਤੇ ਕਿਆ ਕੌੜਾ ਤਾਂ ਗਿਆ ਨੂੰ ਵੀ ਲੱਗਣਾ ਹੈ।
ਹਾਂਜੀ।
ਹਾਂ।
ਹਾਂ ਐ ਐ ਕਹਿੰਦਾ ਮੈਂ
ਹਾਂ,
ਫੇਰ ਤਾਂ ਭਾਜੀ ਇੱਕ ਸਾਰਿਆਂ ਦੀ ਕੱਢਣੀ ਚਾਹੀਦੀ ਸੀ, ਇੱਕ ਇੱਕ ਦੀ ਕੱਢ ਕੇ ਥੋੜੀ ਸਾਨੂੰ।
ਮੈਂ ਗਲਤੀ ਹੋ ਗਈ ਪਰ
ਨਹੀਂ ਹੁਣ ਬੈ ਹੁਣ ਸਾਰੇ ਤੁਸੀਂ ਕੱਢੂਗੇ ਬੈਠ ਬੈਠ ਕੇ।
ਹੁਣ ਕਿਤੇ ਮੈਨੂੰ ਕੋਈ ਜ਼ਹਿਰ ਕੱਢਣਾ ਲਾ ਦਿਓ, ਕਿਤੇ ਸਾਰੀ ਜ਼ਹਿਰ ਮੇਰੇ ਪਰ ਉਗਲੀ ਜਾਓ ਵੀ ਅੱਜ ਡੱਕਿਆ ਹੋਇਆ ਸੀ।
ਨਾ ਬਈ ਆਹ ਗੱਲ ਗਲਤ ਹੈ।
ਹਾਂ
ਬਹਿ ਕੇ ਕੁਰਸੀ ਤੇ ਮੇਰੇ ਘਰ ਵਾਲੇ ਤੇ ਹੱਸਦੀ ਹੈ, ਚੱਲ ਨਾਲ ਕੰਮ ਕਰਾ।
ਹਾਂ
ਹੂੰ।
ਯਾਰ ਤਾਂ ਵੀ ਦੇ ਦੇ ਪੁੱਤ ਲਪੇਟ ਦੀ।
ਇਹ ਜੀ ਮੈਂ ਕਰਾ ਤਾਂ ਦੰਦੀ, ਤੁਹਾਨੂੰ ਵੀ ਪਤਾ ਮੇਰੀ ਬਾਂਹ ਦੁਖਦੀ ਆ।
ਹਾਂ
ਇਹਦਾ ਹੱਥ ਨਾਲ ਇਹਦਾ ਹੱਥ ਅੰਗੂਠੇ ਉਂਗਲੀ ਦਾ ਕੰਮ ਹੈ, ਬਾਬੂ ਦਾ ਨਹੀਂ।
ਫਿਰ ਮੈਂ ਨਾ
ਇਹਦਾ ਬਹਾਨੇ ਬੂਨੇ ਦੇ
ਫਿਰ ਮੈਂ ਨਾ ਕੈਮਰਾਮੈਨ ਵੀ ਆ।
ਬਹਾਨੇ ਦੇਖ ਲੈ ਬਾਪੂ, ਦੇਖ ਲੈ ਕਿਹਦੇ ਬਹਾਨੇ ਘਟਦੇ ਆ।
ਉਹ ਬਹਾਨੇ ਬਣਾਉਂਦੇ ਆ।
ਹਾਂ। ਤੇ ਹੁਣ ਮੈਨੂੰ ਲੱਗਦਾ ਵੀ ਮੈਨੂੰ ਵੀ ਨਖਰੇ ਤਾਂ ਹੋਣੇ ਪਈ ਕਰਨੇ ਘਰ ਤੇ ਤੁਰਨ ਲੱਗੇ ਇੱਧਰ ਨੂੰ, ਵੀ ਮੈਂ ਭਾਈ ਤਾਂ ਜਾਊਂਗਾ
ਹਾਂ
ਜੇ ਉੱਥੇ ਮੈਨੂੰ ਮਟਰ ਪਨੀਰ ਮਿਲੂਗਾ, ਜੇ ਉੱਥੇ ਸ਼ਾਹੀ ਪਨੀਰ ਮਿਲੂਗਾ।
ਵੀ ਜੇ।
ਹਾਂ
ਨਾ ਨਾ, ਉਹ ਤਾਂ ਕੋਈ ਜ਼ਰੂਰਤ ਨਹੀਂ ਹੈਗਾ।
ਹਾਂ,
ਇਹ ਤਾਂ ਮੈਂ ਅਹ, ਰਾਜਮਾ ਵੀ
ਕੱਦੂ ਖਿਲਾ ਦਿਆ ਕਰਨਾ, ਕਹਾਂਗਾ ਘਈਆ।
ਨਾ ਕੀ ਆ ਜਾਣੀ ਭਾਜੀ, ਟੈਨਸ਼ਨ ਕਿਉਂ ਲੈ ਗਏ?
ਘਰ ਦੀ ਸਬਜ਼ੀ ਵਰਗੀ ਮੌਜ ਨਹੀਂ ਹੈਗੀ।
ਹੂੰ।
ਹਾਂ, ਬਸ ਫਿਰ ਤੁਹਾਨੂੰ ਜਦ ਵੀ ਤੁਸੀਂ ਆਉਣਾ, ਤੁਹਾਨੂੰ ਇੱਕੇ ਸਬਜ਼ੀ ਮਿਲਿਆ ਕਰਨੀ ਆ, ਘਈਆ ਛੋਲਿਆਂ ਦੀ ਦਾਲ।
ਆ ਰੀਤ ਫੇਰ ਵਿੱਚ ਦੀ ਗੱਲ 'ਚ। ਹਾਂ, ਹੁਣ ਤਾਂ ਨਹੀਂ।
ਇਹ ਸਭ ਤੋਂ ਵਧੀਆ ਹੈ।
ਹਾਂ
ਹਾਂ, ਉਹ ਸਭ ਤੋਂ ਬੈਟਰ ਬਾਪੂ ਹੈ। ਹੁਣ ਤਾਂ ਨਹੀਂ ਗਏ ਤੇ ਹਲਕ ਹੁਲਕ ਚ ਫਸੂਗੇ
ਨਾ
ਨਾ ਨਾ,
ਨਹੀਂ, ਦੇਖ ਲਓ ਹੋਰ ਬਰੀਕ ਕਰ ਦੇਣਾ।
ਹਾਂ,
ਉਹ ਭਾਜੀ, ਉਹ ਤਾਂ ਸਾਬਤ ਆ ਕੇ ਖਾ ਜਾਂਦੀ ਆ।
ਰਾਤ ਤੇ ਖਾਈ ਨਹੀਂ ਹੈ।
ਅੱਛਾ,
ਸਾਫ ਦੇ ਚੱਬ ਜਾਂਦੀ।
ਹੂੰ।
ਇੱਧਰ ਦੇਖ ਲਓ।
ਫਿਰ ਮੇਰੇ ਤੇ ਜ਼ਰੂਰੀ ਵਢਾਉਣਾ ਤੇ ਤੁਸੀਂ।
ਅਸੀਂ ਵੱਡ ਵੱਡ ਕੇ, ਮੈਂ ਵੀ ਵੱਡ ਵੱਡ ਕੇ ਖੇਡਦੇ, ਮੋਟੇ ਮੋਟੇ ਖੇਡਦੇ ਮੈਂ।
ਅੱਛਾ, ਹਾਂ, ਇਹ ਆਪਣੇ ਬਾਪ ਦੀ ਮਦਦ ਲੱਗੀ ਵੀ ਕਰਾਉਣ, ਬਾਕੀ ਤਾਂ ਭਾਂਬਰੀ ਵਾਲਾ ਇੱਕ ਨਹੀਂ ਫਿਰਦੇ ਆ।
ਇਹ ਜੀ
ਇਹ ਕਹਿੰਦੀ ਵੀ ਚੱਲ ਮੈਂ ਹੀ ਮਦਦ ਕਰਾ ਦਿੰਦੀ ਆ, ਹੋਰ ਨਹੀਂ ਜੇ ਕੁਛ।
ਹਾਂ
ਪਰ ਆਏ ਨਹੀਂ ਪਤਾ ਆਪਣਾ ਦੌਜ ਲੱਗੀ ਹੋਈ ਮਾਰਨ।
ਇਹਨੂੰ ਖੀਰੇ ਫੇਵਰੇਟ ਹੈ ਇਹਦੇ।
ਹਾਂ
ਖਾਂਦੀ ਆ।
ਚੱਲੀਏ ਫਿਰ ਹੁਣ ਟੈਸਟ ਕਰਾਉਣ ਚੱਲੀਏ।
ਚਲੋ ਜੀ ਚਲੋ।
ਹੂੰ।
ਰੈਡੀ ਆ?
ਰੈਡੀ ਜੀ ਰੈਡੀ।
ਲੈ।
ਚਲੋ ਵੀ ਚਲੋ, ਮਿਲਦੇ ਆ ਜੀ ਹੁਣ ਤੁਹਾਨੂੰ।
ਉਹ ਠੀਕ ਠਾਕ।
ਚੱਲ ਡੈਡੀ ਨੂੰ ਫਿਰ ਬਿਠਾ ਲਓ ਚੇ ਵੀਲ ਚੇਅਰ ਪਰ, ਅਮ, ਗੱਡੀ 'ਚ ਲੱਦ ਲੈਂਦੇ ਵੀਲ ਚੇਅਰ ਵੀ ਨਾਲ।
ਮਾੜੇ ਜਿਹੇ ਮੈਂ ਰੀਤ ਦੇ ਕੱਪੜੇ ਚੇਂਜ ਕਰਦਾ, ਤੁਸੀਂ ਨਾਲੇ ਹੱਥ ਹੁੱਥ ਧੋ ਲਓ।
ਕਰ ਲਾ ਕਰ ਲਾ, ਠੀਕ
ਹਾਂ
ਠੀਕ ਹੈ ਠੀਕ ਹੈ। ਨਹਾ ਧੋ ਕੇ ਮੈਨੂੰ ਆਹ ਕੰਮ ਲਾਤਾ ਇਹਨਾਂ ਨੇ।
ਚਲੋ ਠੀਕ ਹੈ ਜੀ।
ਚੇਂਜ ਨੂੰ
ਪਹੁੰਚ ਗਏ ਜੀ ਅਸੀਂ ਆਪਣੇ ਸ਼ਹਿਰ ਰੋਪੜ 'ਚ। ਕਿਆ ਪਾਣੀ ਆ ਗਿਆ ਜੀ, ਪਾਣੀ ਕਿਤੇ ਵੀ ਛਾਵਾਂ ਨਹੀਂ ਲੱਭੀ ਜੀ।
ਇੰਨੀ ਗਈ ਪਈ ਹੈ ਵੀ।
ਜਿੰਨੀਆਂ ਵੀ ਦਰਖਤ ਆ ਰੋਪੜ ਸ਼ਹਿਰ ਦੇ ਵਿੱਚ, ਹਰ ਥੱਲੇ ਦੋ ਦੋ ਚਾਰ ਚਾਰ ਗੱਡੀਆਂ ਖੜੀਆਂ। ਹਾਂ ਪੁੱਤ, ਮੱਛੀ ਆ ਗਈ ਜੀ ਇੱਧਰ, ਦਰਿਆ ਦੇ ਕੰਢੇ ਖੜੇ ਆ ਜੀ।
ਹੂੰ ਹੂੰ
ਉਹ ਵੈਸੇ ਦਰਿਆ ਦੇ ਕੰਢੇ ਠੰਡੀ ਹਵਾ ਤਾਂ ਹੈ, ਕਈ ਕਈ ਵਾਰ ਤੱਤੀ ਲੋ ਆਉਂਦੀ ਆ
ਹਾਂ,
ਫਰਕ ਆ ਯਾਨੀ ਮਾੜਾ ਮੋਟਾ।
ਹੂੰ, ਹਵਾ ਠੰਡੀ ਚੱਲ ਰਹੀ ਹੈ ਜੀ। ਤੇ ਰੀਤ ਕਹੀ ਜਾਂਦੀ ਮੈਂ ਪਾਣੀ ਚ ਨੂੰ ਜਾਣਾ, ਪਾਣੀ ਚ ਨੂੰ ਆਪਾਂ ਪੰਗਾ ਲੈਣੇ ਵਾਲੇ ਚ ਹੈ ਨਹੀਂ।
ਇੱਥੇ ਹਵਾ ਪਰ ਲੱਗਦੀ ਵੀ ਖਾਸੀ ਹੈ, ਨਹੀਂ ਤਾਂ ਹਵਾ ਲੱਗਦੀ ਉਹ ਨਹੀਂ ਹੈ।
ਸ਼ਹਿਰ 'ਚ ਹਵਾ ਨਹੀਂ ਲੱਗਦੀ, ਉਰੇ ਤਾਂ ਹੁਣ ਆਪਾਂ ਖੁੱਲੇ ਡੁੱਲੇ ਉਹਦੇ 'ਚ ਆ ਗਏ।
ਹੂੰ
ਇਲਾਕੇ ਜਿਹੇ ਚ।
ਹਾਂ, ਉਰੇ ਤਾਂ ਹਵਾ ਲੱਗਦੀ ਐ ਵਧੀਆ।
ਜਿਹੜਾ ਇਹ ਲੁਧਿਆਣੇ ਜਾਂਦਾ ਇਹੀ ਹੈ।
ਇਹ ਲੁਧਿਆਣੇ ਕਿੱਧਰ ਚੱਲ ਗਿਆ ਡੈਡੀ? ਇੱਥੇ ਤੇ ਬਲਾਚੌਰ, ਜਲੰਧਰ, ਫਗਵਾੜਾ ਵਿੱਚ ਇੱਧ- ਉਹ ਰੋਡ ਆ ਇੱਧਰ।
ਹਾਂ ਹਾਂ
ਲੁਧਿਆਣਾ ਕਿੱਥੇ ਤੇ ਆ ਜਾਣਾ? ਲੁ- ਹਾਂ, ਦਰਿਆ ਤਾਂ ਜਾਂਦਾ ਹੈ ਲੁਧਿਆਣੇ ਨੂੰ।
ਆ ਦਰਿਆ ਦੀ ਗੱਲ ਕਰਦਾ। ਲੁਧਿਆਣੇ ਪਰਲੇ ਪਾਸੇ ਉਹ ਲੱਗਿਆ
ਹਾਂ ਹਾਂ ਕਿਆ ਪੁੱਤ, ਕਿਆ ਪਾਕਿਸਤਾਨ ਚ ਚੱਲ ਜਾਂਦਾ ਇਦਾਂ ਹੀ ਪਾਣੀ ਇਹ।
ਇਹਦੀ ਹੱਦ ਜਾ ਕੇ ਕਿੱਥੇ ਖਤਮ ਹੁੰਦੀ ਫਿਰ?
ਪਾਕਿਸਤਾਨ ਚ ਲੱਗਦਾ ਪਾਣੀ ਖੇਤਾਂ ਨੂੰ
ਹਾਂ
ਅੱਛਾ,
ਉੱਥੇ ਸਾਂਭਿਆ ਉਹਨੇ।
ਹਾਂ,
ਠੀਕ ਹੈ ਜੀ।
ਤਾਂ ਹੀ ਤਾਂ ਆਪਣੇ ਕੋਲ ਪਾਣੀ ਖਤਮ ਗਏ ਨੇ, ਜ਼ਿਆਦਾ ਜ਼ਿਆਦਾ ਪਾਣੀ ਆਪਣੇ ਕੋਲ ਆ ਵਾਧੂ ਹੀ ਖਰਾਬ ਹੁੰਦਾ ਹੈ।
ਹੂੰ, ਚੱਲ ਪਾਣੀ ਤਾਂ ਆਪਣੇ ਬਹਾਅ ਨਾਲ ਡੈਡੀ ਵਹੀ ਜਾਣਾ, ਜਿੱਧਰ ਨੂੰ ਜਾਣਾ ਉਹਨੂੰ ਜਾਈ ਜਾਣਾ, ਨਾ ਆਪਾਂ ਰੋਕ ਸਕਦੇ ਇਹਨੂੰ,
ਹੂੰ
ਇਹਨੂੰ ਹੁਣ ਰੋਕ ਨਹੀਂ ਸਕਦਾ ਕੋਈ ਵੀ।
ਕੋਈ ਵੀ ਨਹੀਂ ਰੋਕ ਸਕਦਾ।
ਰੁਕ ਕਿਹੜਾ ਰੁਕ
ਤਾਂ ਖਵਾਜਾ ਹੈ ਇਹ ਤਾਂ, ਜਿੱਧਰ ਨੂੰ ਇਹਨੇ ਆਪਣਾ ਰੁੱਖ ਬਣਾਇਆ ਵਾ ਉੱਧਰ ਨੂੰ ਇਹਨੇ ਜਾਣਾ ਹੀ ਜਾਣਾ।
ਉਧਰ ਜਾਣਾ ਹੀ ਜਾਣਾ ਹੈ।
ਹਾਂ,
ਦੇਖ ਲਓ ਕਿੰਨਾ ਖੁੱਲਾ ਦਰਿਆ ਇਹ
ਇਹ ਵੀ ਉਹ ਚੋਂ ਕੱਢਿਆ
ਵੀ, ਇਹ ਪਾਣੀ ਇੰਨਾ ਕਿ ਜਾਂਦਾ ਸ਼ੁਰੂ ਤੇ।
ਲੈ ਲੈ ਤਾਂ।
ਵਾਧੂ ਪਾਣੀ ਇੱਥੇ ਥੋੜਾ ਜਿਹਾ ਬੰਨ ਨੂੰ, ਜਿੱਥੇ ਤੱਕ ਗੱਡੀ ਅੱਧਾ ਕਿਲੋਮੀਟਰ ਅੰਦਰ ਆ ਗਈ, ਬੰਨ ਨੂੰ ਪਾਣੀ ਲੱਗਿਆ ਵਾ ਹੁੰਦਾ ਬਰਸਾਤਾਂ 'ਚ।
ਹਾਂ ਹਾਂ,
ਹਾਂ,
ਹਾਂ, ਇੰਨਾ ਪਾਣੀ ਆਉਂਦਾ ਹੁੰਦਾ ਆ। ਜਿਹੜੇ ਸਾਰੇ ਉਰੇ ਗੁੱਜਰ ਗਾਜਰ ਬੈਠੇ ਆ ਬੈਕ ਸਾਈਡ, ਸਾਰੇ ਚੱਕ ਦਿੰਦੇ ਆ ਇਹਨਾਂ ਨੂੰ, ਚੱਕਾ ਉਰੇ ਤੇ ਵੀ ਜਾਓ,
ਪਾਣੀ ਉਧਰ। ਹਾਂ ਆਹ
ਅੱਛਾ ਅੱਛਾ ਜੀ, ਜਮੀ ਆ ਜਾਂਦੇ ਆ ਜਿਵੇਂ ਹੁਣ ਹੜ੍ਹ ਆਏ ਤੇ।
ਛੁੱਟੀ ਆ ਤੁਹਾਡੀ। ਹਾਂ ਹਾਂ, ਹਾਈ ਅਲਰਟ, ਹਾਈ ਅਲਰਟ ਜਾਰੀ ਹੁੰਦਾ ਜਦ, ਫਿਰ ਪਾਣੀ ਪੂਰਾ ਛੱਡਦੇ ਜਾਂ ਦਰਿਆ ਦੇ ਸਾਰੇ ਫਾਟਕ ਖੁੱਲ੍ਹੇ ਜਾਂਦੇ ਆ,
ਹਾਂ,
ਹਾਂ,
ਫਿਰ ਇੱਥੇ ਤਸੱਲੀ ਹੁੰਦੀ ਪੂਰੀ ਪਾਣੀ ਦੀ।
ਜਾ ਕੇ ਆ ਕੇ ਦੇਖ ਕੇ ਜਾਉਂਗੇ ਆਪਾਂ।
ਫਿਰ ਉਹ ਖੋਲ ਦਿੰਦੇ ਆ ਵੀ ਵੱਜ ਜਾਂਦਾ ਪਾਣੀ ਜਦ ਦਰਿਆ 'ਚ, ਫਿਰ ਦਰਿਆ 'ਚੋਂ ਛੱਡਦੇ ਆ ਇੱਧਰ ਨੂੰ।
ਚਲੋ ਕੋਈ ਨਹੀਂ। ਹੂੰ
ਇਹ ਛੱਡਣੇ ਵਾਸਤੇ ਹੀ ਹੈ ਇਹ।
ਹੂੰ ਹੂੰ ਡਾਕਟਰ ਕੋਲ ਜਾਇਆ ਜੀ ਸੀ, ਉਹਨਾਂ ਨੇ ਕਿਹਾ ਵੀ ਇੱਕ ਲੀਟਰ ਪਾਣੀ ਦੇ ਵਿੱਚ ਦਵਾਈ ਪਾ ਕੇ ਦਿੱਤੀ ਹੈ ਵੀ ਇਹ ਤੁਸੀਂ ਹੌਲੀ ਹੌਲੀ ਪੀਣਾ। ਡੈਡੀ ਇੰਨੀ ਛੇਤੀ ਵੀ ਨਾ ਖਤਮ ਕਰ, ਤਾਂ ਤਾਂ ਪੀ ਵੀ ਲਿਆ।
ਹੂੰ
ਉਹਨਾਂ ਕਿਹਾ ਸਿਪ ਸਿਪ ਕਰਕੇ ਪੀਣਾ। ਸਾਢੇ ਬਾਰਾਂ ਵਜੇ ਬੁਲਾਇਆ ਜੇ, ਬਾਰਾਂ ਵਜੇ ਆਪਾਂ ਨੂੰ ਅੱਧਾ ਘੰਟਾ ਪਿਆ।
ਆਪਣੇ ਪੰਦਰਾਂ ਵੀਹ ਮਿੰਟ ਜਾਂ ਹੋਰ ਪਏ ਆ।
ਹਾਂ,
ਜੇ ਆਪਾਂ ਉਰੇ ਤੇ ਵੀਹ ਮਿੰਟ ਤੇ ਵੀ ਤੁਰਾਂਗੇ, ਚੱਲ ਦਸ ਮਿੰਟ ਤੱਕ ਪਹੁੰਚਾਂਗੇ।
ਹੂੰ
ਪਾਣੀ ਨਾ ਨਾ ਖਤਮ ਕਰੋ, ਚਲੋ ਹੋਰ ਲੈ ਲਓ। ਨਹੀਂ ਆ।
ਨਾ ਲੀਟਰ ਹੀ ਕਿਹਾ ਉਹਨਾਂ ਨੇ, ਲੀਟਰ ਪਾਣੀ ਪੂਰਾ ਪੀਣਾ ਬਸ।
ਠੀਕ ਆ, ਠੀਕ ਆ।
ਤੇ ਦੇਖਦੇ ਹਾਂ ਟੈਸਟ ਕਰਵਾ ਕੇ, ਵਾਹਿਗੁਰੂ ਸੁੱਖ ਰੱਖੇ ਵੀ ਪਹਿਲਾਂ ਨਾਲ ਤੇ ਕੁਛ ਠੀਕ ਹੀ ਹੋਵੇ।
ਟੈਸਟ ਦੇਖਦੇ ਆ। ਆ
ਹਾਂ, ਸਹੀ ਗੱਲ ਹੈ
ਹਾਂ, ਤੇ ਬਾਕੀ ਮਿਲਦੇ ਹਾਂ ਫਿਰ।
ਵੀ ਜਿਹੜੀ ਇੰਨੀ ਚਾਰ ਮਹੀਨੇ ਦੀ ਮਿਹਨਤ ਕਰੀਏ, ਥੋੜੀ ਜਿਹੀ ਫਲ ਪਵੇ।
ਇਹ ਫੋਨ ਤੇਰੇ ਕੋਲ ਹੈ?
ਹਾਂ, ਚਾਰਜ ਲਾਇਆ ਵਾ ਡੈਡੀ, ਚਾਰਜ ਲੱਗਿਆ ਵਾ, ਆਈਫੋਨ ਆ ਡੈਡੀ ਵਾਲਾ।
ਡੈਡੀ ਦੇ ਫੋਨ 'ਚ ਪੈਸੇ ਆ, ਮਾਤੜ ਦੇ ਫੋਨ 'ਚ ਪੈਸੇ।
ਹਾਂ, ਸਾਡੇ ਪੈਸੇ ਤਾਂ ਮੇਰੇ ਫੋਨ 'ਚ ਵੀ ਨਹੀਂ ਹੈਗੇ ਹੁਣ ਤਾਂ, ਦੂਏ ਲੋਟ ਡਾਟਾ ਹੀ ਮਿਲਦਾ ਸਿੱਧਾ ਹੀ।
ਮੇਰਾ ਫੋਨ ਵੀ ਸਿਮ ਘਰ ਆ, ਫੋਨ ਮੇਰੇ ਕੋਲ।
ਇੱਕ ਨਹੀਂ ਹੁੰਦਾ, ਇਹ ਕਰਨੇ ਪੈਂਦਾ ਸਾਰਾ ਐਡਜਸਟਮੈਂਟ। ਚਲੋ ਮਿਲਦੇ ਆ ਫਿਰ ਤੁਹਾਨੂੰ ਉੱਥੇ ਚੱਲ ਕੇ ਹੁਣ।
ਬੱਲੇ ਬੱਲੇ
ਲੈ ਲੈ, ਇਹਨਾਂ ਨੇ ਪੰਗਾ ਲੱਤੇ ਬਿਨਾਂ ਹਟੇ ਜੀ ਇਹ। ਇਹ ਕਹਿੰਦੇ ਚੱਲਦੇ ਪਾਣੀ 'ਚ ਬਹਿਣਾ ਜਾ ਕੇ। ਹਜੇ ਤੱਕ ਡੂੰਘਾਈ ਘੱਟੇ ਆ। ਮਹਾ ਚੱਲ। ਹਾਂ, ਕਾਏ ਕਾਏ। ਹਾਂ,
ਮਛਲੀ ਇਹ ਚ ਨਹੀਂ ਹੈਗੀਆਂ ਪੁੱਤ ਮਛਲੀਆਂ। ਕਾਂ ਆਹੋ ਕਾਂ ਹੋਇਆ।
ਠੰਡੀ ਠੰਡੀ ਹਵਾ ਆਉਂਦੀ ਐ ਐਨ ਪੂਰੀ।
ਹਾਂਜੀ,
ਪਾਣੀ ਦੇ ਕਿਹੜੇ ਹਿਸਾਬ ਨਾਲ ਘੁੰਮਦਾ ਰਿਹਾ।
ਇੱਥੇ ਜ਼ਿਆਦਾ ਮੈਨੂੰ ਲੱਗਦਾ
ਹੂੰ, ਇੱਧਰ ਨੂੰ ਜ਼ਿਆਦਾ ਡੂੰਘਾ ਆ। ਚੂਟੀ ਆ, ਕਿਆ ਚੂਟੀ ਆ ਆਏ।
ਉੱਪਰੋਂ ਨਹੀਂ ਜ਼ਿਆਦਾ ਆਪਾਂ ਜਾਂਦੇ ਆ ਵੀ ਐ ਲੱਗਦਾ ਜਿੱਦਾਂ ਮੱਲਕ ਮੱਲਕ ਜਾਂਦਾ।
ਹਾਂ
ਕੋਲ ਆ ਕੇ ਪਤਾ ਲੱਗਦਾ ਪਾਣੀ 'ਚ ਕਿੰਨੀ ਤੇਜ਼ ਰਫ਼ਤਾਰ ਆ।
ਹਾਂ ਤਾਂ ਹਾਂ, ਟੈਸਟ ਕਰਵਾਇਆ ਜੀ, ਭੁੱਖ ਲੱਗੀ ਹੋਈ ਸੀ ਵਾਹਵਾ, ਤੇ ਫਿਰ ਮਹਾਂ ਵੀ ਚੱਲ ਘਰ ਨੂੰ ਚੱਲਦੇ ਆਂ। ਡੈਡੀ ਨੇ ਛਕ ਲਿਆ ਪ੍ਰਸ਼ਾਦਾ।
ਰੋਟੀ ਇੱਕ ਛੱਡੇ ਦਿੱਤੀ।
ਬਸ ਤਿੰਨ ਖਾ ਜਾਈ ਫੋਨ।
ਬਸ।
ਹਾਂ, ਤਿੰਨ ਖਾ ਲਓ ਕਹਿੰਦਾ ਬਸ।
ਨਹੀਂ, ਮੈਂ ਦੋ ਹੀ ਖਾਂਦਾ।
ਅੱਛਾ,
ਤੇ ਡੈਡੀ, ਮਸ਼ੀਨ ਨੇ ਕੁਛ ਦੱਸਿਆ ਵੀ ਤੁਹਾਨੂੰ?
ਮਸ਼ੀਨ ਦਾ ਗਰਮੀ ਬਹੁਤ ਹੋ ਜਾ, ਮੈਂ ਵਿੱਚ ਫੜਿਆ ਹੁੰਦੀ ਸੇਕ ਮਾਰਦਾ ਕੁਛ।
ਅੱਛਾ। ਹਾਂ, ਉਹ ਏਸੀ ਕਮਰਾ ਤਾਂ ਏਸੀ ਤਾਂ ਉਹ।
ਕਮਰਾ ਨਹੀਂ ਸੀ, ਉਹ ਮਸ਼ੀਨ ਇੱਕ ਇਸ ਜਿਹਾ ਮਾਰ ਕੇ ਉਹ ਸੇਕ ਦੇ ਵਿੱਚੋਂ ਵੀ ਤੇਰਾ ਉਹ ਸਿੰਜ ਲਾ ਕੇ ਉਹ ਲਾਇਆ ਟੀਕਾ।
ਹਾਂ ਹਾਂ,
ਹਾਂ, ਕੋਈ ਹੱਥ ਨਹੀਂ ਲਾਉਣੇ, ਫਲਾਣਾ ਨਹੀਂ ਹਿਲਾਉਣਾ।
ਚੱਲ ਹਾਂ, ਉਹ ਤਾਂ ਮਸ਼ੀਨ 'ਚ ਉਨਾ ਕੁ ਟਾਈਮ ਸਥਿਰ ਪੈਣਾ ਪੈਂਦਾ।
ਉਹ ਤਾਂ ਫਿਰ ਹੈ।
ਉਹ ਟੂੰ ਟੂੰ ਜੀ ਕਰਦੀ ਹੈ ਬਸ।
ਹੂੰ,
ਪਹਿਲਾਂ ਵੀ ਤਾਂ ਜਦ ਤੁਸੀਂ ਕਰਵਾਇਆ ਤਾਂ ਟੈਸਟ, ਜਦ ਵੀ ਤਾਂ ਇਹ ਜਿਹੀ ਮਸ਼ੀਨ ਤੀ, ਉਹਨਾਂ ਨੇ ਸੇਕ ਮਾਰਿਆ।
ਹਾਂ, ਇਹ ਕਈ ਗੱਲਾਂ ਦਾ ਮਾਰ ਜਦ ਤੱਕ ਕਿਆ ਪਤਾ ਲੱਗਦਾ, ਹੁਣ ਤਾਂ ਜ਼ਿਆਦਾ ਪਤਾ ਲੱਗਦਾ ਹੈ ਹੁਣ।
ਹੁਣ ਗਰਮੀ ਵੀ ਜ਼ਿਆਦਾ।
ਸਰੀਰ ਡਾਊਨ ਵੀ ਹੋ ਗਿਆ ਥੋੜਾ ਜਿਹਾ ਕਿ ਮਹਿਸੂਸ ਲੱਗ ਗਿਆ ਕਰਨਾ।
ਨਹੀਂ, ਹੁਣ ਸਰੀਰ ਡਾਊਨ ਹੋ ਗਿਆ ਨਾ ਅੱਗੇ, ਜਦ ਨਹੀਂ ਪਤਾ ਲੱਗਿਆ।
ਹਾਂ,
ਹੂੰ, ਕਿੰਨੇ ਟਾਈਮ ਤੱਕ ਕਹਿੰਦੇ ਰਿਪੋਰਟ ਦੇਣ ਨੂੰ?
ਛੇ ਘੰਟੇ ਬਾਅਦ ਗਿਆ ਉਹਨਾਂ ਨੇ, ਬਾ ਇੱਕ ਵਜੇ ਹੋਇਆ ਹੋਈ, ਛੇ ਛੇ ਵਜੇ ਦੇ ਕਰੀਬ।
ਛੇ ਸੱਤ ਵਜੇ ਦੇ ਕਰੀਬ।
ਹਾਂ
ਕਹਿੰਦੇ ਵੀ ਰਿਪੋਰਟਿੰਗ ਤਿਆਰ ਕਰਕੇ ਦਿੰਦੇ, ਉਹ ਤਾਂ ਫਿਲਮਾਂ ਤਾਂ ਜਦੇ ਦੇ ਦਿੰਦੇ ਆ ਉਹ।
ਹਾਂ, ਫਿਲਮਾਂ ਵੀ ਦੇ ਦਿੰਦੇ। ਉਹ ਕਹਿੰਦਾ ਚੱਲ ਜ- ਨਾਲ ਹੁਣ ਉੱਥੇ ਇੰਨਾ ਪ੍ਰੈਸ਼ਰ ਹੈ, ਕਿਹਨੂੰ ਕਰ ਸਕਦੇ ਹਾਂ?
ਉਹ ਡਾਕਟਰ।
ਜਿੱਥੇ ਤਾਂ ਜਾਣ ਪਛਾਣ ਹੋਵੇ ਜ਼ਿਆਦਾ ਉੱਥੇ ਤਾਂ।
ਹਾਂ,
ਮੈਂ ਉਹਨੂੰ ਫ- ਮੁੰਡੇ ਨੂੰ ਫੋਨ ਕਰਿਆ ਤਾਂ ਆਪਣੇ ਪਿੰਡ ਵਾਲੇ ਨੂੰ, ਉਹ ਕਹਿੰਦਾ ਚਾਚੇ ਮੈਂ ਹੀ ਲਿਆਉਂਗਾ ਰਿਪੋਰਟ ਸ਼ਾਮ ਨੂੰ।
ਹੂੰ,
ਉਹਨੇ ਐਂ ਕਹਿ ਦਿੱਤਾ ਜਦੇ ਕਿ ਉਹ ਕੁਛ ਉਹਨਾਂ ਦਾ ਲੰਚ ਟਾਈਮ ਹੋ ਗਿਆ ਤਾਂ ਡਾਕਟਰ ਡੂਕਟਰ ਸਾਰੇ ਚੱਲ ਗਏ ਸੀ।
ਹਾਂ, ਰੋਟੀ ਖਾਣ ਦਾ ਟਾਈਮ ਹੋ ਗਿਆ।
ਹਾਂ, ਉਹਦੇ ਕਰਕੇ ਫਿਰ ਮੈਂ ਕਿਹਾ ਚੱਲ ਆਪਾਂ ਘਰ ਨੂੰ ਚੱਲਦੇ ਡੈਡੀ।
ਇਹ ਵੀ ਗੱਲ ਹੋਈ।
ਗੱਡੀ ਵੀ ਵਿਚਾਰੀ ਖੜੀ ਖੜੀ ਗਰਮ ਹਵਾ ਲੱਗ ਗਈ ਮਾਰਨ, ਏਸੀ ਵੀ ਜਵਾਬ ਦੇ ਗਿਆ।
ਇਹ ਮਾਰਨਾ ਛਾਂ ਹੈ।
ਇਕਤਾਲੀ ਡਿਗਰੀ ਟੈਂਪਰੇਚਰ, ਨਾ ਕੋਈ ਦਰਖਤ ਲੱਭੇ ਨੇੜੇ ਤੇੜੇ। ਜਿੱਥੇ ਦਰਖਤ ਆ ਕਿ ਉੱਥੇ ਪਹਿਲੀ ਗੱਡੀਆਂ ਖੜੀਆਂ।
ਪਹਿਲਾਂ ਬਹੁਤ ਗੱਡੀ ਖੜੀ ਹੈ,
ਡੈਡੀ ਕਹਿੰਦਾ ਅੱਜ ਤਾਂ ਗੱਡੀਆਂ ਬਹੁਤ ਆਈਆਂ ਵੀਆਂ।
ਅੰਤੇ ਦਾ ਕੋਈ ਗੱਡੀ ਰੱਖਣਾ ਇੰਨਾ
ਹੁਣ ਸਕੂਟਰ ਮੋਟਰਸਾਈਕਲਾਂ ਦਾ ਰੁਝਾਨ ਘੱਟ ਗਿਆ ਡੈਡੀ, ਹੁਣ ਗੱਡੀਆਂ ਦਾ ਰੁਝਾਨ ਹੋ ਗਿਆ, ਹਰ ਇੱਕ ਘਰ 'ਚ ਗੱਡੀਆਂ ਹੁਣ।
ਗੱਡੀਆਂ ਦਾ। ਹਰ ਘਰ ਗੱਡੀ,
ਹੂੰ, ਸਹੀ ਗੱਲ ਆ।
ਹਾਂ
ਬਹੁਤ ਗੱਡੀ ਖੜੀ, ਦੋ ਦੋ ਵੀ ਹੈ ਵਿੱਚ ਵਿੱਚ, ਤਿੰਨ ਤਿੰਨ ਵੀ ਹੈ।
ਹਾਂ
ਇੱਕ ਚ ਪੱਕਾ ਦੇਖ ਇੱਥੇ ਤੇ ਲੈ ਕੇ ਇੱਥੇ ਤੱਕ, ਜਿੱਧਰ ਨੂੰ ਮਰਜ਼ੀ ਦੇ ਲੈ, ਪੱਕਾ ਹੀ ਪੱਕਾ ਹੋ ਗਿਆ।
ਇੱਕ ਇੱਕ ਬੋਰਡ ਬਹੁਤ ਹੋ ਗਏ ਹੁਣ।
ਹੂੰ
ਹੈਂ,
ਰੋਡਾਂ ਪਰ ਤਾਂ ਰੋਡ ਪਰ ਤਾਂ ਐਂ ਲੱਗਦਾ ਦੂਰ ਤੇ ਦੇਖਣ ਨੂੰ ਵੀ ਪਾਣੀ ਚੱਲਦਾ, ਇਹ ਐਨੀ ਉਹ ਹੋ ਗਈ ਫੇਰ ਉਹ
ਪੰਜਾਬ ਤਾਂ ਸਾਲਾ। ਹਾਂ ਹਾਂ,
ਹਾਂ, ਲੋਕ ਟੈਂਪਰੇਚਰ ਇਕਤਾਲੀ ਅੱਜ ਯਾਰ।
ਫੇਰ
ਜਿਹੜੇ ਹਿਸਾਬ ਨਾਲ ਪੰਜਾਬ ਚੱਲਦਾ ਹੈ, ਖਤਮ ਦੇ ਹਿਸਾਬ ਨਾਲ ਹੈ। ਕੰਮ ਦਾ ਕੋਈ ਕਰਦਾ ਹੀ ਨਹੀਂ। ਹਾਂ,
ਚੱਲ ਕੋਈ ਨਹੀਂ, ਕਰਦੇ ਆ ਮਿਹਨਤ, ਉਹੀ ਨਹੀਂ ਗੱਡੀਆਂ ਚੱਲਦੀਆਂ ਡੈਡੀ। ਆ ਗੱਡੀ ਲਈ ਫਿਰਦੇ, ਜੇ ਮਿਹਨਤ ਕਰਦੇ ਤਾਂ ਹੀ ਗੱਡੀ ਚੱਲਦੀ ਆ।
ਗੱਡੀਆਂ ਵਿਆਹ ਵਿਆਹ ਜਾਂਦੇ ਆ, ਭੈਣ ਚੋ ਫਰੀ ਦੀਆਂ ਗੱਡੀਆਂ।
ਸਾਨੂੰ ਵਿਆਹ ਚ ਆਈ ਹੈ, ਮੈਨੂੰ ਵਿਆਹ ਚ ਆਈ ਆ।
ਨਾ ਨਾ, ਤੂੰ ਤਾਂ ਮਿਹਨਤ ਕਰ ਦੋ ਯਾ ਭਾਈ।
ਹਾਂ ਹਾਂ, ਜਿਨ੍ਹਾਂ ਨੂੰ ਵਿਆਹ 'ਚ ਗੱਡੀ ਆਉਂਦੀ ਉਹਨਾਂ ਵਾਸਤੇ ਔਖਾ।
ਉਹ ਦੁਨੀਆ, ਮਾਸੜ ਦਾ ਕਹਿਣ ਦਾ ਭਾਵ ਤਾਂ ਇਹ ਤਾਂ ਵੀ ਜਿਹੜੀ ਦੁਨੀਆ ਹੈ ਨਾ ਬਈ, ਅੱਜ ਕੱਲ੍ਹ ਸਮੇਂ ਬਹੁਤ ਹੈ, ਲੋਕਾਂ ਕੋਲ ਪੈਸਾ ਵੀ ਬਹੁਤ ਆ ਗਿਆ।
ਹਾਂ, ਉਹ ਉਹ ਜਿਹੜਾ ਉੱਤੇ।
ਹੂੰ
ਬਈ ਉਹ ਗੱਲ ਸੁਣਾਈ ਤੀ ਮਾਸੜ ਨੇ ਇੱਕ ਦਿਨ ਪਿੱਛੇ ਵੀ ਮੈਨੂੰ, ਕਹਿੰਦਾ ਵੀ ਲੋਕਾਂ ਨੂੰ ਦਾਜ ਵਿੱਚ ਗੱਡੀਆਂ ਮਿਲ ਜਾਂਦੀਆਂ, ਗੋਤ ਵੀ ਉੱਪਰ ਲਿਖਾਉਂਦੇ ਆ ਆਪਣਾ, ਵੀ ਫਿਰ ਹੁੱਲੜਬਾਜੀ ਕਰਦੇ ਫਿਰਦੇ ਕਮਾ ਕੇ।
ਹੂੰ, ਹਾਂ ਹਾਂ,
ਕਹਿੰਦਾ ਜੇ ਬੰਦੇ ਨੇ ਆਪਣੀ ਲੱਤੀ ਵੀ ਹੋਵੇ ਫਿਰ ਉਹਨੂੰ ਪਤਾ ਹੋਵੇ।
ਫਿਰ ਟੈਨਸ਼ਨ ਹੁੰਦੀ ਹੈ ਉਹਨੂੰ,
ਹੂੰ
ਉਹ ਗੱਲ ਆ, ਗੱਡੀ ਉਹ ਗੱਡੀ ਹੋਈ ਪਈ ਆ ਚਾਰੇ ਪਾਸੇ ਹੁਣ।
ਜਿਹੜੇ ਬੰਦੇ ਨੇ ਆਪ ਦਿੱਤੀ ਹੈ ਕਮਾ ਕੇ। ਉਹ ਜਾਂ ਕਮਾਈ ਕਿਸੇ ਹੋਰ ਨੇ ਕਰੀ,
ਹੂੰ
ਹਾਂ,
ਸਾਂਭਦਾ ਕੋਈ ਹੋਰ, ਫਿਰ ਆਪੇ
ਹੂੰ
ਹੂੰ, ਆਪੇ ਹੁੱਲੜਬਾਜੀ ਕਰਨੀ, ਸਹੀ ਗੱਲ ਸਮਝੀ ਅੱਗੇ।
ਹੁੱਲੜਬਾਜੀ ਕਰਨੀ ਹੈ। ਹਾਂ,
ਹਾਂ
ਰੇਤ ਵੀ ਚੀਕਾਂ ਜਿਹੀਆਂ ਮਾਰਦੀ ਉੱਪਰ।
ਹਾਂ, ਲੱਗੇ ਵੀ ਉਹ ਖੇਲਣ ਹੁਣ ਕੋਈ ਕਰਨ ਗੱਲ ਉੱਪਰ।
ਗਰਮੀ ਕਰਕੇ।
ਆ ਪ੍ਰਸਾਦਾ ਟੋਮੀ ਨੂੰ ਪਾ ਦੀ, ਇਹਦਾ ਥਾਲ ਲਿਆ ਮੈਨੂੰ ਦੇ ਦੇ, ਮੈਂ ਲੈ ਜਾਵਾਂ ਉੱਪਰ ਨੂੰ।
ਹੈਲੋ,
ਇਹ ਵੀ ਗੱਲ ਕਰਦੀ।
ਸ਼ੁਭੂ, ਅੱਛਾ ਮੈਂ ਕਹਿੰਦੀ ਆ ਲੈ। ਹੈਲੋ, ਸ਼ੁਭੂ ਬੋਲਦੇ ਆ ਜੀ? ਠੀਕ ਆ ਜੀ ਤੁਸੀਂ?
ਆਪਣੇ ਆਪ ਚ ਫੋਨ ਕੱਟਿਆ ਹੀ ਨੇ।
ਤੇ ਉੱਥੇ ਨੂੰ ਨਹੀਂ ਗਏ ਤੁਸੀਂ ਸਕੂਲ?
ਹਾਂ
ਸਕੂਲ ਨੂੰ ਨਹੀਂ ਗਏ?
ਛੁੱਟੀ ਆ।
ਸਕੂਲ ਨੂੰ? ਅੱਛਾ, ਕੌਣ ਆ ਗਿਆ?
ਆ ਦੇ ਆ ਗਿਆ।
ਕੌਣ ਆ? ਕਿਹਦਾ ਕਿਹਦਾ ਕਾਕਾ? ਮੇ ਮੇਰਾ ਹੈ।
ਫਾਈਨਲੀ ਜੀ ਪਹੁੰਚ ਗਿਆ ਉੱਪਰ।
ਉੱਪਰ
ਉੱਪਰ ਦਾ ਮਤਲਬ ਉਹ ਉੱਪਰ ਨਹੀਂ, ਆਪਣੇ ਆਪਣੇ ਉੱਪਰ ਘਰ ਦੇ ਵਿੱਚ।
ਘਰਾਂ
ਟੈਸਟ ਦਾ ਤਾਂ ਹੁਣ ਤੁਹਾਨੂੰ ਪਤਾ ਵੀ ਲੇਟ ਰਿਪੋਰਟ ਮਿਲਣੀ ਹੈ ਤੇ ਇਹਨਾਂ ਦਾ ਭਾਈ ਸਰਿਆ ਨਹੀਂ ਹੈਗਾ।
ਆ ਬੋਲੀ।
ਇਹ ਕਹਿੰਦੀ ਮੇਰਾ ਸੁੱਖੋ ਬਿਨਾਂ ਨਹੀਂ ਸਰਦਾ ਵੀ ਕੋਈ ਮਾਤਾ ਨੂੰ ਚੱਲ।
ਮੈਂ ਕਿਹਾ ਉੱਥੇ ਕਾਹਤੇ ਪਾਰਾ ਹਾਈ ਕਰੀ ਜਾਣਾ, ਬੀਪੀ ਵਧ ਜਾਣਾ ਹੈ, ਨਾ ਕੁਛ ਖਿਲਾਉਣਾ ਨਾ ਪਿਲਾਉਣਾ। ਘਰੇ ਜਾ ਕੇ ਮੈਂ ਕਿਹਾ ਸੁੱਕੋ ਨਾ ਦੋ ਰੋਟੀਆਂ ਖਾ।
ਹਾਂ, ਚੱਲ ਕੋਈ ਨੀ।
ਪ੍ਰਸਾਦੇ ਛਕ ਲਏ ਜੀ, ਸਵਾਦ ਆ ਗਿਆ।
ਵਾਹਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ।
ਉਹਨੂੰ ਦੇਖਿਆ
ਇੱਧਰ ਦੇਖੀ।
ਹਾਈ ਹਾਈ ਕੰਤ।
ਕਰਨ ਤੂੰ ਵੀ ਬੁਲਾ ਦੇ ਪੁੱਤ, ਸਤਿ ਸ੍ਰੀ ਅਕਾਲ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਮੁੰਡਾ ਪੜਦਾ ਬਹੁਤ ਹੈ।
ਭਾਈ ਅਕੜਾ ਅੱਜ ਲਿਖਾਈ ਦੇਖ, ਬਹੁਤ ਵਧੀਆ ਲਿਖਾਈ ਲਿਖ ਰਿਹਾ।
ਇਹ ਕੋਈ ਰਾਜ ਆ।
ਰਾਜ ਹੈ ਇਹਦੇ ਚ ਵੀ।
ਹਾਂਜੀ। ਕੋਈ ਹੋਣਾ ਸਪਰਿੰਗ ਰੋਲਾਂ ਦਾ ਰਾਜ। ਸਪਰਿੰਗ ਰੋਲਾਂ ਦਾ ਰਾਜ ਨਹੀਂ, ਅੱਜ ਅਸੀਂ ਕਿਤੇ ਜਾਣਾ ਹੈ ਦੋਹਾਂ ਜਾਣਿਆਂ ਨੇ, ਤਾਂ ਕਰਕੇ
ਅੱਛਾ
ਕਿੱਥੇ ਜਾਣਾ?
ਕਹਿ ਉਹ ਦੱਸਾਂਗੇ ਤੁਹਾਨੂੰ ਟਾਈਮ ਪਰ ਕਹਦੇ ਕਰਨ।
ਤੁਹਾਨੂੰ ਦੱਸਾਂ।
ਅੱਜ ਦਸਵੀਂ ਵੀ ਆ ਨਾ।
ਹੂੰ
ਹਾਂ, ਦਸਵੀਂ ਵੀ ਅੱਜ।
ਹਾਂ,
ਹਾਂ ਠੀਕ ਹੈ।
ਹੁਣ ਕਿਆ ਕਹਿੰਦੇ ਡੈਡੀ ਨੂੰ?
ਡੈਡੀ ਨੂੰ ਤਾਂ ਜਿਹੜੀ ਆਪਾਂ ਨੇ ਹੁਣ ਅੱਜ ਸਕੈਨ ਕਰਾਈ ਆ,
ਇਹਦੇ ਰਿਪੋਰਟ ਆਏ ਤੇ ਪਤਾ ਲੱਗਣਾ ਅਸਲ।
ਸਕੈਨ ਤੋਂ ਬਾਅਦ ਤੁਹਾਡਾ ਜਿਹੜਾ ਦਿਓਰ ਆ, ਇਹ ਕਹਿੰਦਾ ਜੀ ਮੈਂ ਬਾਅਦ ਚ ਟੀਕੇ ਲਵਾਂਗਾ।
ਹਾਂ ਬਸ।
ਪਰ ਠੀਕ ਹੈ ਫਿਰ ਜਦੋਂ ਟੈਸਟਾਂ ਤੇ ਬਾਅਦ ਹੀ ਪਤਾ ਲੱਗੂਗਾ ਵੀ ਕਿਆ ਹੈ ਕਿਆ ਨਹੀਂ।
ਵੀ ਮਾੜਾ ਜਿਹਾ ਫਰਕ।
ਹਾਂ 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 ਹਾਂ।
ਹਾਂ, ਮੈਂ ਮੰਨਦੀ ਆ।
ਫਿਰ ਬਸ ਫਿਰ ਕਿਆ
ਆ ਬੀਪੀ ਵਧਾ ਵਧਣ ਲੱਗ ਜਾਂਦਾ ਤਾ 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 ਤੀ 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 ਤੀ।
ਫਿਰ ਤੁਹਾਡੀ ਗੱਲਾਂ ਹੀ ਇਹੋ ਜਿਹੀਆਂ ਗੱਲਾਂ ਕਿਹੜਾ ਘੋਟ ਘੋਟ ਕੇ ਕਰਦੇ ਨਾ, ਜਿੱਕਣਾ ਦੋਹੇ ਜਣੀਆਂ ਐਮ ਬੀ ਬੀ ਐਸ doctor ਨਹੀਂ ਆਉਂਦੀਆਂ
ਬਈ ਮੈਂ ਤਾਂ ਆਪਣੀ
ਚੱਲ ਚੱਲ, ਤੂੰ ਤਾਂ ਹੈਗਾ, ਤੂੰ ਤਾਂ ਹੈਗਾ, ਤੂੰ ਤਾਂ ਹੈਗਾ ਐਮਬੀਬੀਐਸ।
ਵੀ ਅਸੀਂ ਜੋ ਕਹੂੰਗੇ ਵਿੱਕੀ ਲੁੱਕ ਨਹੀਂ ਕਰਨਾ ਪੈਣਾ। ਹਾਂ ਮੈਂ ਨਹੀਂ, ਮੈਂ ਤਾਂ ਡਾਕਟਰਾਂ ਦੇ ਕਹਿਣ ਦੇ ਅਕੋਰਡਿੰਗ ਆ
ਅਸੀਂ ਕਿਹੜੇ ਡਾਕਟਰਾਂ ਦੇ ਬਾਹਰ ਆ? ਅਸੀਂ ਵੀ ਨਹੀਂ ਵੀ ਭਾਈ ਰਿਪੋਰਟ ਆ ਲੈਣ ਦੇ, ਰਿਪੋਰਟ ਆਏ ਦੇ ਬਾਅਦ ਟੀਕੇ ਦੇ ਦੇ।
ਆ ਕਾਪੀ ਦੇ ਹੇਠ ਮਾਰ।
ਲਾਸਟ ਪਰ ਮਰਵਾ ਦੇ ਦੂੰਗਾ ਦਰਵਾਜ਼ਾ।
ਇਹ 'ਚ ਕਿਆ ਚੱਕਰ ਆ? ਸਾਨੂੰ ਕੋਈ ਨਜਾਇਜ਼ ਕਹੀ ਗੱਲ।
ਨਾ, ਜਿਹੜੇ ਹਿਸਾਬ ਨਾਲ ਤੁਸੀਂ ਲੈਕਚਰ ਦਾ ਸ਼ੁਰੂ ਲੱਗੇ ਤੇ ਕਰਨ, ਮੈਂ ਕਿਤੇ ਸਿਰ ਫਟੂਗਾ ਮੇਰਾ।
ਨਹੀਂ, ਗੱਲ ਇਹ ਹੈ, ਚਾਹੇ ਵੀਡੀਓ ਬੰਦ ਹੋ ਜਾਵੇ ਬਾਅਦ ਚ ਮੈਂ ਆਪਣੀ ਜਠਾਣੀ ਨੂੰ ਤਾਂ ਸਾਰੀਆਂ ਗੱਲਾਂ ਦੱਸਣੀਆਂ ਦੱਸਣੀਆਂ। ਇੱਕ ਚੱਕ ਲਿਓ ਡੰਡਾ।
ਇਹ ਗੱਲਾਂ ਦੱਸਣ ਆਈ ਆ ਦੋ ਕੁ ਦਿਨ ਦੀਆਂ।
ਇਹ ਮੈਂ ਜਿਹੜੀਆਂ ਗੱਲਾਂ ਢਿੱਡ 'ਚ ਇਕੱਠਾ ਹੋਗਾ ਤਾਂ ਗੋਲਾ ਜਿਹਾ ਉਹ ਦਿਓਰ ਨੂੰ ਕਟਾਉਣ ਆਈ ਆ, ਤੈਨੂੰ ਪਤਾ ਨਹੀਂ ਤਾਂ ਰਾਜ ਦਾ
ਉਹ ਗੇਰਨ ਆਈ ਆ।
ਇਹਨਾਂ ਦਾ ਕਹਿਣਾ ਵੀ ਮੰਨੀ ਜਾਂ ਜੁੱਤੀਆਂ ਵੀ ਖਾਈ ਜਾ, ਉਹ ਕੰਮ ਹੈ।
ਕਿਹੜਾ ਕਹਿਣਾ
ਆ ਜੁੱਤੀਆਂ ਕਿਹੜਾ ਮਾਰ ਮਾਰਦਾ
ਅਗਲਾ
ਅਲੇ ਪੀ ਲੈ।
ਤੂੰ?
ਖੀਰੇ ਵੀ ਉੱਥੇ ਜਾ ਕੇ ਵੱਢੋ, ਝਾੜੂ ਪੋਚਾ ਵੀ ਕਰੋ,
ਬਈ?
ਆ ਕਰ।
ਸਾਰੇ ਕੰਮ ਕਰਾ ਕਰੂ ਕੇ ਹਜੇ ਵੀ ਮੈਂ ਕਸਰ ਆ ਮੇਰੇ 'ਚ ਕੋਈ ਵੀ ਜਿਹੜੀ ਉਰੇ ਆ ਕੇ ਸ਼ਿਕਾਇਤ ਇਹਨੇ
ਮੈਂ ਤਾਂ
ਖੜ ਜਾ, ਖੜ ਜਾ, ਤੈਂ ਨਹੀਂ ਬੋਲਣਾ।
ਲਾਉਣੀ ਹੈ ਮੇਰੀ। ਹਾਂ
ਤੇਰੇ ਤਾਂ ਇੱਕ ਦਿਨ ਹਾਂ ਹੀ ਕਹਿਤਾ ਤੈਂ ਵੀ ਮੇਰੇ ਚ ਆਏ ਆ ਫਲਾਣਾ। ਅਸੀਂ ਰੋਜ਼ ਕੰਮ ਵੀ ਕਰਦੇ ਆ ਤੇ ਗਾਲਾਂ ਵੀ ਖਾਂਦੇ ਆ, ਉਹਦਾ ਕੋਈ ਗਿਣਤੀ ਆ?
ਮੈਂ ਕਿਹੜੇ ਗੱਲ ਕਰ ਮੈਂ ਕਿਹੜੀ ਗੱਲ ਕਰਦਾ
ਕੱਲ ਬਈ ਜਿੱਥੇ ਮੈਂ ਗਈ ਸੀ, ਉੱਥੇ ਤੁਸੀਂ ਭੋਗ ਤੇ ਗਏ ਤੇ ਸੀ, ਉੱਥੇ ਸਾਰੇ ਕਹਿੰਦੇ ਸੱਤ ਹਜ਼ਾਰ ਦਾ ਮਸਲਾ ਹੱਲ ਹੋ ਗਿਆ, ਸੱਤ ਹਜ਼ਾਰ ਦਾ ਮਸਲਾ ਹੱਲ ਹੋ ਗਿਆ। ਮੈਂ ਕਿਹਾ ਹਜੇ ਤਾਂ ਚੱਲਦਾ।
ਮੈਨੂੰ ਮਹੀਨਾ ਕਾ ਅਸੀਂ ਖਿੱਚ ਧੂ ਕੇ ਕੱਢ ਦੇਣਾ।
ਮੈਨੂੰ ਵੀ ਦੋ ਦੋ ਬੂਆ ਦੇ ਫੋਨ ਆਉਂਦੇ, ਸੱਤ ਹਜ਼ਾਰ ਨਾਲ ਤੁਹਾਡਾ ਗੁਜ਼ਾਰਾ ਹੋ ਗਿਆ ਕਿ ਨਹੀਂ, ਮੈਨੂੰ ਦੱਸ ਦਿਓ। ਆਇਓ ਪੁੱਛੀ ਜਾਂਦੇ ਆ, ਮੈਂ ਕਿਹਾ ਚੱਲੀ ਜਾਂਦਾ ਜੀ।
ਇਹਨੇ ਹਜੇ ਮੈਂ ਦਿੱਤਾ ਨਹੀਂ, ਹਜ਼ਾਰ ਰੁਪਇਆ ਮੈਂ ਲੈਣਾ।
ਉਹ ਤਾਂ ਦਊ।
ਬਸ ਉਹ ਹਜ਼ਾਰ ਰੁਪਏ ਦੀ ਗਰਾਰੀ ਫਸੀ ਵੀ ਆ ਵੀ ਹਜ਼ਾਰ ਰੁਪਏ
ਫੇਰ ਆਓ ਜਵਾਨ ਤਾਂ ਜਵਾਨੇ ਹੁੰਦੀ, ਮਾਮਾ ਦੀ ਦਾ ਸਭ ਤਾਂ।
ਜਦ ਲੋੜ ਹੋਊਗੀ ਮੈਂ ਜਦ ਦਊਂਗਾ। ਹੁਣ ਆਇਆ ਥੋੜਾ ਮੈਂ ਪਹਿਲੇ ਫੜਾ ਦਵਾਂ।
ਆ ਦੇ ਦੇਣੇ ਆ ਜਿਹੜੇ ਮੈਂ ਸੂਟ ਆ।
ਮੇਰੀ ਇੱਕ ਮਿੰਟ ਮੇਰੀ ਗੱਲ ਸੁਣੋ। ਆ ਰਾਸਤੇ 'ਚ ਖੜੀ ਆ ਰੇੜੀ ਬਰਫ ਉਹਦੇ ਵਾਲੀ, ਤੁਹਾਡੀ ਬਰਫ ਵਾਲੀ ਜਿਹੜੀ ਆਉਂਦੀ, ਕਿਹੜੀ ਆਉਂਦੀ ਆ ਉਹ
ਗੋਲੇ
ਹਾਂ ਹਾਂ,
ਉਹ ਕੁਲਫੀਆਂ।
ਵਾਲੀਆਂ।
ਗੋਲ ਜੇ ਵਾਲੀ ਗੋਲ।
ਹਾਂ ਹਾਂ, ਹੁਣ ਜੇ ਉਹ ਰੇੜੀ ਪਰ ਮੈਨੂੰ ਗੱਡੀ ਖੜਾ ਕੇ ਕਹੇ ਵੀ ਹਜ਼ਾਰ ਰੁਪਇਆ ਦੇ ਮੈਨੂੰ, ਦੀਦੀ ਨੇ ਕਿਹਾ ਵਾ, ਉੱਥੇ ਥੋੜਾ ਮੈਂ ਦੇ ਦੂੰਗਾ ਉਹਨੂੰ। ਜਿੱਥੇ ਇਹਨੂੰ ਲੋੜ ਹੋਊਗੀ ਉੱਥੇ ਹੀ ਦਊਂਗਾ ਮੈਂ।
ਹਜ਼ਾਰ ਰੁਪਇਆ। ਗੰਨੇ ਦਾ ਰਸ ਦਾ ਗਲਾਸ ਪਤਾ ਕਿੰਨੇ ਦਾ ਹੁੰਦਾ?
ਐਨੀ ਵੀ ਪਾਗਲ ਨਹੀਂ ਹੋਈ।
ਵੀਹ ਰੁਪਏ ਦਾ।
ਵੀਹ ਰੁਪਏ ਦਾ। ਹਾਂ,
ਜਿਹੜਾ ਕਚੀਰਾ ਗੂੰਦਾ ਹੁੰਦਾ ਉਹਦਾ ਦਸ ਰੁਪਏ ਦਾ।
ਹੌਲੀ ਹੌਲੀ।
ਉਹ ਵੀ ਵੀਹ ਤੇ ਹੀ ਆਉਂਦਾ।
ਉਹ ਮੈਂ ਆਪਣੇ ਕੋਲ ਤੋਂ ਹੀ ਦੇ ਦੂੰਗੀ।
ਬਾਬਾ ਠੀਕ ਹੈ ਫਿਰ ਹਜ਼ਾਰ ਰੁਪਏ ਜੇ ਤੈਨੂੰ ਲੋੜ ਹੋਊਗੀ ਮੈਂ ਉੱਥੇ ਦਊਂਗਾ ਤੈਨੂੰ।
ਬਾਬਾ ਫੜਾ ਦੇ ਇਹਨੂੰ,
ਮੈਂ ਕੱਪੜਿਆਂ ਦੀ ਕੱਪੜੇ
ਹਾਂ।
ਆਪਣਾ ਕਟਾਈ ਜਾਊਗੀ,
ਕੱਪੜਿਆਂ ਦੀ ਸਵਾਈ ਨੂੰ ਦੇਣਾ ਮੈਂ।
ਕਟਾਈ ਜਾਊਗੀ।
ਲੈ ਫੜ ਪੈਨ। ਬਸ ਤੁਸੀਂ ਮੈਨੂੰ ਦੇ ਦਿਓ, ਮੈਂ ਉਹਦੇ ਵਿੱਚੋਂ ਕੱਟੀ ਜਾਊਂ।
ਡੈਡੀ ਦੇ ਕਾਰਡ ਹੈ ਇਹਦਾ। ਡੈਡੀ ਸਵੇਰੇ ਕਹਿੰਦਾ, ਇਹ ਕਹਿੰਦੀ ਉਹਨੂੰ ਆਪਣੀ ਭਾਬੀ ਨੂੰ ਤੁਰ ਲੱਗੀ, ਕਹਿੰਦੀ ਉਹਨੂੰ ਕੱਪੜੇ ਵਾਲੇ ਨੂੰ ਫੋਨ, ਇਹਨਾਂ ਦੇ ਕੱਪੜੇ ਨਹੀਂ ਮੁੱਕਦੇ, ਪੁਰਾਣੇ ਪਾਉਂਦੀਆਂ ਨਹੀਂ, ਦੇ ਨਵਾਂ ਸਵਾ, ਦੇ ਨਵਾਂ ਸਵਾ ਆਈ। ਪਰ ਕਹਿੰਦਾ ਇਹਨਾਂ ਦਾ ਹੀ ਰੌਲਾ ਰਹਿੰਦਾ ਸਾਲਾ ਇਹ, ਇਹਨਾਂ ਦਾ ਬਸ ਕਹਿੰਦਾ ਇਹਨਾਂ ਦੇ ਤਾਂ ਹੱਥ ਖੜੇ ਕਹਿੰਦਾ ਸਾਰਿਆਂ ਨੇ ਜੀ। ਇਹਨਾਂ ਬੀਬੀਆਂ ਨੂੰ ਕੋਈ ਨਹੀਂ ਸਮਝਾ ਸਕਦਾ।
ਉਧਰ ਦੇਖ ਲਓ, ਉਹ ਦੰਗੇ ਲੜਦਾ
ਸੂਟ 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 ਬਸ।
ਨਾ ਪੁੱਤ, ਉਹ ਕਰਨ ਨੂੰ ਤੰਗ ਕਰਦੀ ਆ।
ਹੈ,
ਚਲੋ ਠੀਕ ਹੈ ਜੀ, ਆ ਮਿਲਦੇ ਕਿਸੇ ਅਗਲੇ ਬਲੌਗ ਚ। ਮਹਾਰਾਜ ਚੜ੍ਹਦੀ ਕਲਾ ਚ ਰੱਖੇ। ਆ ਸਾਡੇ ਟਿੱਡੀ ਜੀ ਨਹੀਂ ਟਿਕਦੀ ਹੈਗੀ ਤੇ
ਉਹਨੂੰ ਕੰਮ ਨਹੀਂ ਕਰਨ ਦਿੰਦੀ ਦੱਸ।
ਕੋਈ ਨਹੀਂ।
ਮੈਂ ਤੇਰੇ ਹੱਥ ਚ ਖੋਲ
ਮਸੀਂ ਅੱਜ ਦਿਨ ਚੜਿਆ, ਮੁੰਡਾ ਆਪ ਕਾਪੀ ਚੱਕ ਕੇ ਕੰਮ ਕਰਨ ਲੱਗਿਆ, ਅੱਜ ਕੁੜੀ ਨਹੀਂ ਕਰਨ ਦਿੰਦੀ।
ਮੈਂ ਥੱਪੜ ਮਾਰਨੇ ਮੈਂ ਦੇਖ ਲੈ।
ਦੇਖ ਲੈ, ਕਾਪੀ ਪਾੜ ਦੇਣੀ ਉਹਦੀ।
ਆਹ ਦੇਖ ਲੈ ਲੈ। ਬਾਈ ਜੀ ਸਾਰੇ ਕਮੈਂਟ ਕਰਕੇ ਦੱਸਿਓ, ਸਾਰੀਆਂ ਨੇ ਭੈਣਾਂ ਆਏ ਆਇਓ ਕਰਦੀਆਂ, ਭਾਈ ਵੀ ਬੇਸ਼ੱਕ ਛੋਟੇ।
ਮੈਨੂੰ ਦੇ, ਮੈਨੂੰ ਦੇ, ਮੈਂ ਲਕੋ ਲਵਾਂ, ਮੈਂ ਲਕੋ ਲਵਾਂ, ਕਾਕੇ ਨੇ ਪਾ ਲਈ।
ਮੈਨੂੰ ਤਾਂ ਲੱਗਦਾ
ਐਨੇ ਟਿਕ ਚੜਦੇ ਉਹਨੂੰ ਫੇਰ ਕਰ ਲਈ, ਹੋਰ ਕੀ ਕਰਨਾ।
ਮੈਂ ਕਰਾ ਲੈਣਾ ਹੁਣ ਉਹਨੂੰ ਉਧਰ ਨੂੰ ਲੈ ਜਾਣਾ ਬਸ।
ਕਰ ਲਈ।
ਮੰਮੀ ਕਹਿੰਦੀ ਫੇਰ ਖਾ ਲਈ।
ਗਰਮੀ ਬਹੁਤ ਹੋ ਗਈ, ਠੰਡਾ ਜਿਹਾ ਪਾਣੀ ਲਿਆਓ ਬਈ।
ਹੂੰ।
ਹੂੰ।
ਠੰਡਾ ਜਿਹਾ ਪਾਣੀ ਆਇਆ, ਪਾਣੀ ਨਾ ਆਇਆ ਦਿਲ ਕਰੀ ਜਾਂਦਾ ਵੀ ਕਿੰਨਾ ਕੁ ਪੀ ਲਵਾਂ ਪਾਣੀ, ਕਿੰਨਾ ਕੁ ਪੀ ਲਵਾਂ।
ਵਿੱਚ ਪਤਾ ਕਿਆ ਗੱਲ ਆ?
ਐਂ ਹੈ ਦੇਖ, ਮੰਨਦੇ ਆ ਨਾ ਗੱਲ?
ਹਾਂ,
ਜਦ ਹੁਣ ਬੋਤਲ 'ਚ ਪਾਣੀ ਮੁੱਕ ਗਿਆ, ਜੇ ਮੈਂ ਇੱਕ ਗੰਨੇ ਦੇ ਰਸ ਦੇ ਗਲਾਸ ਨੂੰ ਕਹਿ ਦਿੱਤਾ, ਜਦ ਕਹਿੰਦੇ ਇਹਨੂੰ ਤਾਂ ਡੈਡੀ ਕੋਈ ਲੇਡੀ ਦਿਖਣੀ ਚਾਹੀਦੀ ਹੈ, ਤੇਰੇ ਕਹਿੰਦੀ ਆ, ਪਿਲਾ ਦੇ ਪਿਲਾ ਦੇ।
ਮੇਰੀ ਗੱਲ ਮੇਰੀ ਗੱਲ ਸੁਣੋ, ਇਹ ਭਾਂਬਰੀ ਤੇ ਸੌਂ ਗਈ ਗੱਡੀ ਦੇ ਵਿੱਚ।
ਸੌਂ ਗਈ।
ਹਾਂ, ਸੌਂ ਗਈ, ਚਾਹੇ ਅੱਖਾਂ ਬੰਦ ਕਰੀਏ, ਮੈਂ ਤਾਂ ਰੋਡ ਤੋਂ ਕੋਈ ਧਿਆਨ ਨਹੀਂ ਹੈਗਾ ਜੀ। ਇਹਨੇ ਚਮਕੌਰ ਸਾਹਿਬ ਤੋਂ ਜਾਂ ਰੋਪੜ ਨੂੰ ਨਹਿਰ ਪਰ ਆਉਂਦੇ ਨਾ, ਇਹਨੇ ਬੰਦੇ ਮਾਲਾ ਕੋਲ ਥੋੜੀ ਜਿਹੀ ਅੱਖ ਖੋਲੀ ਆਏ ਐ ਸਿੱਧੀ ਜਿਹੀ ਹੋਈ ਵੀ ਮੈਂ ਸਿੱਧੀ ਜਿਹੀ ਹੋ, ਕਹਿੰਦੀ ਕਿੱਥੇ ਆ ਗਿਆ? ਮੈਂ ਰੋਪੜ ਆਉਣਾ। ਮੂਹਰੇ ਰਸ ਵਾਲੇ ਰਸੇ ਪਿਲਾ ਦੋ ਮੈਨੂੰ। ਮੈਂ ਲੈ ਹੁਣ ਹੁਣ ਬੰਦਾ ਉੱਤੇ ਕਿਆ ਕਹੂਗਾ? ਹਾਂ, ਸਾਰੇ ਰਾਤ ਦੇ ਵੀਹ ਕਿਲੋਮੀਟਰ ਤੀਹ ਕਿਲੋਮੀਟਰ ਅੱਖ ਵੀ ਨਹੀਂ
ਮਾਸੀ ਯਾਰ।
ਆਹ ਫੇਰ
ਖੋਲੀ ਨਾ ਰੋਡ ਦੇਖਿਆ ਤੇ ਰੋਡ ਦੇਖਦੀ ਸਾਰੇ ਅਹ ਰਸੇ ਪਿਲਾ ਦੋ ਜੀ, ਰਸ ਵਾਲੀ ਰੇੜੀ ਖੜੀ ਲੈ।
ਮੰਮੀ ਅੱਗੇ ਤੇ ਮਾਸੀ ਨੂੰ ਸੌ ਰੁਪਏ ਐਕਸਟਰਾ ਦਿਆ ਕਰ, ਆਪਣੀ ਚੀਜ਼ੀ ਆਪ ਖਾ ਲਿਆ ਕਰੂਗੀ।
ਨਹੀਂ, ਮੈਂ ਤਾਂ ਪਤਾ ਕਿਆ ਕਹਿਣਾ, ਤੂੰ ਤਾਂ ਗਲਤੀ ਕਰੀ ਪਤਾ ਕਿਆ ਕਹਿਣਾ ਤਾਂ ਕਿ ਤੈਨੂੰ ਸੁਪਨਾ ਆਇਆ ਹੋਇਆ, ਸੋ ਜਾਂਦੇ।
ਫੇ ਮੈਂ ਮੈਂ ਕੱਢੀ ਗੱਲ ਤੂੰ, ਮੈਂ ਤੈਨੂੰ ਵੀ ਹੁਣ ਰੇੜੀ ਦਿਖੀ ਹੈ ਜਦੇ ਬੱਚਾ ਰਸ ਮੰਗ ਲਿਆ। ਹੁਣ ਮੈਂ ਗਾਲ ਤਾਂ ਟੂੰ ਚ ਲਿਖਾਉਣੀ ਦੀ ਜਿਹੜੀ ਕੱਢੀ ਤੀ, ਤਾਂ ਟੂੰ ਕਰਿਆ ਮੈਂ।
ਆਏ ਨਹੀਂ ਕਰੀਦਾ, ਬੁਲਾ ਦਿੰਦਾ ਚੰਦਾ।
ਉਹ ਮੈਂ ਮੰਨ ਬੁਲਾਇਆ।
ਫਿਰ ਆਪ ਵੀ ਪੀਤਾ ਹੈ।
ਅੱਛਾ।
ਤੇ ਪੀਣਾ ਹੀ ਆ। ਡੈਡੀ ਨੂੰ ਮਿੱਠਾ ਬੰਦ ਆ, ਡੈਡੀ ਦਾ
ਚੱਲ ਕੋਈ ਨਾ।
ਘੜੇ ਨੂੰ ਹੱਥ ਪਾਇਆ, ਸਾਰਾ ਟੱਬਰ ਤੇ ਆਇਆ।
ਮਿੱਠਾ ਜਮੀ ਬੰਦ ਆ। ਆਏ ਹਾਏ, ਆ ਦੇਖ ਫਿਰ ਇਹ ਤਾਂ ਘਰੇ ਆ।
ਮੁਹਾਵਰੇ ਹੁਣ ਲੱਗਦਾ ਪੰਜਾਬੀ ਸਕੂਲ ਚ ਪੜ ਰਿਹਾ, ਮੁਹਾਵਰੇ ਬੋਲਣ ਲੱਗ ਗਿਆ।
ਦੀਦੀ, ਆ ਦੇਖੋ।
ਹਾਂ।
ਮੇਰੀ ਹੈਂਡਰਾਈਟਿੰਗ ਉਹ ਕਿਹਦੀ?
ਵੈਰੀ ਗੁੱਡ, ਬਹੁਤ ਸੋਹਣੀ ਆ, ਬਹੁਤ ਸੋਹਣੀ ਆ। ਚਲੋ ਜੀ ਫਿਰ ਠੀਕ ਆ।
ਗੁਰਮੁਖੀ।
ਹੂੰ, ਬਹੁਤ ਸੋਹਣੀ ਆ।
ਚਲੋ ਠੀਕ ਆ ਜੀ, ਮਿਲਦੇ ਆ ਕਿਸੇ ਅਗਲੇ ਬਲੌਗ 'ਚ। ਮਹਾਰਾਜ ਚੜ੍ਹਦੀ ਕਲਾ ਚ ਰੱਖੇ ਤੁਹਾਨੂੰ ਸਾਰਿਆਂ ਨੂੰ।
ਦੇ ਦੇ।